ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਨਿਰਮਲ ਸਿੰਘ ਪਥਰਾਲਾ ਆਪ ਜੀ ਦਾ ਸਵਾਗਤ ਕਰਦਾ PANJAB DA PUTT channel ਤੇ। ਅੱਜ ਆਪਣੇ ਚੈਨਲ ਦੀ ਟੀਮ ਪਹੁੰਚੀ ਹੈ ਪਿੰਡ ਘੁੱਦਾ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ। ਆਪ ਜੀ ਨੂੰ ਪਤਾ ਹੈ ਵੀ ਪਿੰਡ ਘੁੱਦਾ ਜੋ ਇਹ ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਇਹ ਪਿੰਡ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਹੈ ਜੀ, ਪਿਛਲਾ ਪਿੰਡ ਆ ਉਹਨਾਂ ਦਾ ਇਹ। ਜਿਸ ਬਾਈ ਨਾਲ ਆਪਾਂ ਅੱਜ ਮਿਲਾ ਰਹੇ ਹਾਂ, ਇਸ ਪਿੰਡ ਦਾ ਇੱਕ ਸਿੰਗਰ ਵੀ ਹੈ ਜੇ ਟਿਵਾਣਾ, ਜਿਹਨਾਂ ਦਾ ਪਿੱਛੇ ਪਿੱਛੇ ਜੇ ਗੀਤ ਆਇਆ ਸੀ ਦੀਪਕ ਢਿੱਲੋਂ ਨਾਲ। ਤੇ ਜਿਸ ਸ਼ਖਸ ਨਾਲ ਅੱਜ ਤੁਹਾਨੂੰ ਮਿਲਾ ਰਹੇ ਹਾਂ, ਇੱਕ ਮਹਾਨ ਸ਼ਖਸੀਅਤ ਹੈ, ਦੁਨੀਆ ਦਾ ਸਟਾਰ ਹੈ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ ਬਾਈ ਬੂਟਾ ਘੁੱਦਾ। ਬਾਈ ਬੂਟਾ ਘੁੱਦਾ ਕਈ ਬਾਹਰਲੇ ਦੇਸ਼ਾਂ 'ਚ ਖੇਡ ਚੁੱਕਿਆ ਹੈ, ਪੰਜਾਬ ਦੇ ਵੱਡੇ ਕੱਪਾਂ ਦਾ ਜੇਤੂ ਹੈ। ਪਿੰਡ ਪਥਰਾਲਾ ਦੇ ਵਿੱਚ ਬਾਈ ਨੂੰ ਘੋੜੇ ਨਾਲ ਸਨਮਾਨਿਤ ਕੀਤਾ ਸੀ, ਕਿਉਂਕਿ ਬਾਈ ਉੱਥੋਂ ਬੈਸਟ ਰੇਡਰ ਨਿਕਲਿਆ ਸੀ। ਹੋਰ ਵੀ ਬਾਈ ਨੂੰ ਵੱਡੇ ਕੱਪਾਂ ਤੇ ਵੱਡੇ ਵੱਡੇ ਸਨਮਾਨਾਂ ਨਾਲ ਸਨਮਾਨਿਤ ਕੀਤਾ ਗਿਆ। ਅੱਜ ਸਾਰੇ ਪਿੰਡ ਨੇ ਇੱਕ ਵਿਚਾਰ ਵਟਾਂਦਰਾ ਕਰਕੇ, ਇਕੱਠ ਰੱਖ ਕੇ ਤੇ ਬਾਈ ਨੂੰ ਅੱਜ, ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਬਾਈ ਨੂੰ ਸਾਰੇ ਪਿੰਡ ਨੇ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਸਰਪੰਚੀ ਦਾ ਉਮੀਦਵਾਰ ਐਲਾਨ ਦਿੱਤਾ। ਬਾਈ ਪਿੰਡ ਦੇ ਵਿੱਚ ਹਰਮਨ ਪਿਆਰਾ ਗਾ, ਕੋਈ ਪੱਖਪਾਤ ਨਹੀਂ, ਸਾਰਾ ਪਿੰਡ ਇੱਕ ਪਾਸੇ ਆ, ਇੱਕ ਛੱਤ ਹੇਠਾਂ ਇਕੱਠਾ ਹੋਇਆ ਤੇ ਬਾਈ ਨੂੰ ਆਸ਼ੀਰਵਾਦ ਦਿੱਤਾ ਸਰਪੰਚੀ ਦਾ। ਤੇ ਬਾਈ ਪਿੰਡ ਘੁੱਦੇ ਦੀ ਸਰਪੰਚੀ ਦਾ ਉਮੀਦਵਾਰ ਹੈ ਤੇ ਬਾਈ ਚੋਣ ਲੜ ਰਿਹਾ। ਆਪਣੇ ਨਾਲ ਮੌਜੂਦ ਆ ਬਾਈ ਬੂਟਾ ਘੁੱਦਾ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਬਾਈ, ਠੀਕ ਠਾਕ ਜੀ?
ਬਹੁਤ ਵਧੀਆ ਬਾਈ ਜੀ।
ਹੋਰ ਸਾਰਾ ਸਿਹਤ ਠੀਕ ਹੈ ਜੀ?
ਸਾਰੇ ਵਧੀਆ, ਹਾਂਜੀ।
ਬਾਈ ਜੀ, ਪਹਿਲਾਂ ਤਾਂ ਇਹ ਗੱਲ ਦੱਸੋ ਵੀ ਤੁਹਾਨੂੰ ਪਿੰਡ ਘੁੱਦਾ ਵਾਸੀਆਂ ਨੇ ਬਹੁਤ ਵੱਡਾ ਆਸ਼ੀਰਵਾਦ ਦਿੱਤਾ, ਸਾਥ ਦਿੱਤਾ, ਤੁਹਾਡੇ ਮੋਢਿਆਂ ਤੇ ਬਹੁਤ ਵੱਡੀ ਪਿੰਡ ਦੀ ਜ਼ਿੰਮੇਵਾਰੀ ਸੌਂਪਣ ਜਾ ਰਹੇ ਆ।
ਹਾਂਜੀ। ਹਾਂਜੀ ਬਾਈ ਜੀ।
ਕਿਹੋ ਜਿਹੀ ਤਿਆਰੀ ਹੈ?
ਬਹੁਤ ਵਧੀਆ ਤਿਆਰੀ ਬਾਈ ਜੀ, ਸਾਰੇ ਪਿੰਡ ਦਾ ਵਾਸੀਆਂ ਦਾ ਮੇਰੇ ਪੂਰਾ ਸਾਥ ਹੈ ਜੀ।
ਬਾਈ ਜੀ, ਮੈਂ ਸਟਾਰਟਿੰਗ ਦੇ ਵਿੱਚ ਹੀ ਸੌਰੀ ਫੀਲ ਕਰਦਾ, ਮੇਰੇ ਸ਼ਬਦ ਥੋੜੇ ਕਰੜੇ ਹੁੰਦੇ ਆ। ਪਿੰਡ ਦੇ ਵਿੱਚ ਗੱਲ ਚੱਲ ਰਹੀ ਹੈ, ਹੋਰ ਆਸੇ-ਪਾਸੇ ਪਿੰਡਾਂ ਦੇ ਵਿੱਚ ਮਾਹੌਲ ਬਣਿਆ ਵੀ ਬੂਟਾ ਤੇ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ।
ਹਾਂਜੀ ਬਾਈ।
ਉਹ ਬੰਦਾ ਜਦੋਂ ਕਬੱਡੀ ਕੱਪ ਬਾਹਰਲੇ ਦੇਸ਼ ਚੱਲਿਆ ਕਰੂਗਾ, ਉਹ ਤਾਂ ਫਿਰ ਬਾਹਰ ਜਾ ਵੜੂਗਾ, ਆਸਟ੍ਰੇਲੀਆ, ਕੈਨੇਡਾ ਜਾ ਵੜੂਗਾ ਤੇ ਪਿੰਡ ਦੀ ਸਰਪੰਚੀ ਕੌਣ ਸੰਭੂ? ਸ਼ੁਰੂ ਤੋਂ ਸਟਾਰਟਿੰਗ ਤੋਂ ਮੇਰੀ ਇੱਥੋਂ ਆ। ਕਿਵੇਂ ਤੁਸੀਂ ਫਿਰ ਉਹ ਦੋਨੇ ਹੈਂਡਲ
ਨਹੀਂ ਬਾਈ ਜੀ, ਮੈਂ ਕਬੱਡੀ ਪਲੇਅਰ ਹਾਂ ਨਾ, ਮੇਰੇ ਇੰਜਰੀ ਆ ਗਈ, ਉਹਦਾ ਕਰਕੇ ਮੈਂ ਕਬੱਡੀ ਤੋਂ ਦੂਰ ਹੋ ਗਿਆ। ਹੁਣ ਮੈਂ 5 ਸਾਲ, ਜੇ ਮੈਨੂੰ ਪਿੰਡ ਮਾਣ ਬਖਸ਼ਦਾ ਨਾ, ਤੇ ਮੈਂ 5 ਸਾਲ ਸੇਵਾ ਕਰੂੰਗਾ ਪਿੰਡ ਦੀ।
ਇਹ ਤੁਸੀਂ ਪਿੰਡ ਦੇ ਸਾਹਮਣੇ ਔਨ ਕੈਮਰੇ ਰਿਕਾਰਡਿੰਗ 'ਚ ਵਿਸ਼ਵਾਸ ਦਿਵਾਉਣੇ, 5 ਸਾਲ ਤੁਸੀਂ ਪਿੰਡ ਦੇ ਵਿੱਚ ਹੀ ਰਹਿ ਕੇ ਕੰਮ ਕਰੋਗੇ?
ਹਾਂਜੀ।
ਤੁਸੀਂ ਬਾਈ ਇੱਕ ਗੱਲ ਹੋਰ ਹੈ ਵੀ ਪਿੰਡ ਦੇ ਵਿੱਚ ਸਰਪੰਚ ਬਣਨ ਤੋਂ ਬਾਅਦ ਇੱਕ ਗੱਡੀ ਤੇ ਸਰਪੰਚ ਲਿਖਾਓਗੇ ਜਾਂ ਕਿ ਜਿਵੇਂ ਲਿਖਿਆ ਹੁੰਦਾ ਸਰਪੰਚ ਲਿਖਿਆ ਹੁੰਦਾ ਹਨਾ?
ਨਹੀਂ, ਨਹੀਂ ਜੀ।
ਸਰਪੰਚ ਬਣ ਕੇ ਰਹੋਗੇ ਕਿ ਪਿੰਡ ਦਾ ਸੇਵਾਦਾਰ ਬਣ ਕੇ ਰਹੋਗੇ?
ਸੇਵਾਦਾਰ ਬਣ ਕੇ ਰਹੂੰਗਾ ਬਾਈ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ ਬਾਈ, ਤੁਸੀਂ ਹਰਮਨ ਪਿਆਰੇ ਹੋ, ਹਰ ਦੇ ਦੁੱਖ ਸੁੱਖ ਸ਼ਰੀਕ ਹੁੰਦੇ ਹੋ।
ਹਾਂਜੀ।
ਪਿੰਡ ਥੋੜਾ ਮਾਣ ਬਖਸ਼ ਰਿਹਾ ਹਨਾ?
ਹਾਂਜੀ।
ਤੇ ਫਿਰ ਸੇਵਾਦਾਰ ਬਣ ਕੇ ਰਹਿਣਾ, ਹਰ ਵਰਗ ਤੁਹਾਡੇ ਨਾਲ ਹੈ।
ਹਾਂਜੀ ਬਾਈ।
ਪਿੰਡ ਦਾ ਕਿਵੇਂ ਧੰਨਵਾਦ ਕਰਦੇ ਹੋ ਜੀ?
ਪਿੰਡ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਠੀਕ ਹੈ ਜੀ।
ਮੈਨੂੰ ਉਹਨਾਂ ਨੇ ਐਡਾ ਵੱਡਾ ਮਾਣ ਬਖਸ਼ਿਆ।
ਜੀ।
ਹਾਂ, ਸਾਰੇ ਪਿੰਡ ਦਾ ਸਤਿਕਾਰਯੋਗ ਵਾਸੀਆਂ ਦਾ ਬਹੁਤ ਦਿਲੋਂ ਧੰਨਵਾਦ ਹੈ।
ਜੀ।
ਹਾਂਜੀ।
ਬਾਈ ਜੀ, ਮੈਂ ਤੁਹਾਨੂੰ ਸਪੈਸ਼ਲ ਬੇਨਤੀ ਕਰ ਰਿਹਾ ਆਪਣੇ ਨਿੱਜੀ ਤੌਰ ਤੇ, ਚਲੋ ਤੁਸੀਂ ਕਬੱਡੀ ਖਿਡਾਰੀ ਹੋ ਨਾ, ਉਦੋਂ ਗੱਲ ਵੱਖਰੀ ਸੀ, ਪਰ ਹੁਣ ਤੁਸੀਂ ਸਰਪੰਚ ਬਣ ਕੇ ਇੱਕ ਦਸਤਾਰ ਬੰਨ੍ਹੀ ਹੈ, ਬਹੁਤ ਸੋਹਣਾ ਲੱਗ। ਸਰਪੰਚ ਬਣਨ ਤੋਂ ਬਾਅਦ ਵੀ ਦਸਤਾਰ ਬੰਨ੍ਹ ਕੇ ਰੱਖਿਆ।
ਹਾਂਜੀ ਬਾਈ, ਰੱਖਾਂਗੇ ਜੀ।
ਮੇਰੀ ਬੇਨਤੀ ਹੈ ਤੁਹਾਨੂੰ।
ਹਾਂਜੀ, ਨਹੀਂ, ਜ਼ਰੂਰ ਬੰਨ੍ਹ ਕੇ ਰੱਖਾਂਗੇ ਬਾਈ ਜੀ।
ਠੀਕ ਹੈ, ਧੰਨਵਾਦ ਜੀ।
ਹਾਂਜੀ।
ਇਹ ਸੀ ਬਾਈ ਬੂਟਾ ਘੁੱਦਾ, ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਜੋ ਕਿ ਪਿੰਡ ਘੁੱਦੇ ਦੀ ਸਰਪੰਚੀ ਦੇ ਵਿੱਚ ਇਲੈਕਸ਼ਨ ਲੜ ਰਹੇ ਹਨ ਤੇ ਉਮੀਦ ਹੈ ਬਾਈ ਨੂੰ ਪਿੰਡ ਹਰ ਯੋਗ ਸਮਝ ਕੇ ਹਰ ਪੱਖੋਂ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦੇਊਗਾ। ਆਪਾਂ ਨੇ ਨਾ ਪਿੰਡ ਵਾਸੀ ਨੇ, ਘੁੱਦਾ ਵਾਸੀ, ਆਪਾਂ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਨਾਲ ਵੀ ਬਾਈ ਦਾ ਪਿੰਡ 'ਚ ਕਿਹੋ ਜਿਹਾ ਮਾਹੌਲ ਹੈ, ਕਿੰਨਾ ਕੁ ਹਰਮਨ ਪਿਆਰਾ। ਬਾਈ ਨੇ ਪਿੰਡ ਘੁੱਦੇ ਨੂੰ ਦੁਨੀਆ ਦੇ ਵਿੱਚ ਪਹੁੰਚਾਇਆ ਤੇ ਹੁਣ ਪਿੰਡ ਵਾਸੀ ਬਾਈ ਨੂੰ ਕਿੰਨਾ ਕੁ ਮਾਣ ਬਖਸ਼ਦੇ ਆ। ਹੁਣ ਆਪਣੇ ਨਾਲ ਸਾਬਕਾ ਸਰਪੰਚ ਘੁੱਦਾ ਬਾਈ ਸੁਖਮੰਦਰ ਸਿੰਘ ਜੀ ਕਾਲਾ ਆਪਣਾ ਮੌਜੂਦ ਆ, ਬਾਈ ਨਾਲ ਗੱਲਬਾਤ ਕਰਦੇ ਆ ਤੇ ਗੱਲਬਾਤ ਕਰਦੇ ਆ ਬਾਈ ਬੂਟੇ ਘੁੱਦੇ ਬਾਰੇ ਕੀ ਵਿਚਾਰ ਆ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ।
ਬਾਈ ਜੀ, ਸਰਪੰਚੀ ਚੋਣ ਦੁਬਾਰੇ ਆ ਗਈ।
ਹਾਂਜੀ, ਹਾਂ।
ਫਿਰ ਆਪਾਂ ਸਾਬਕਾ ਹੋ ਗਏ?
ਹਾਂਜੀ, ਹਾਂਜੀ।
ਅੱਛਾ ਜੀ, ਕਿਵੇਂ ਜਿਹਾ ਲੱਗਦਾ ਸਾਬਕਾ ਹੋ ਕੇ? ਪਹਿਲਾਂ ਤੁਸੀਂ ਐਂ ਦੱਸੋ ਮੈਨੂੰ।
ਮੈਨੂੰ ਤਾਂ ਵਧੀਆ ਜੀ, ਸੇਵਾ ਕੀਤੀ।
5 ਸਾਲ ਜਿਹੜੇ ਲੰਘ ਗਏ, ਪਿੰਡ ਦੀ ਸੇਵਾ ਕੀਤੀ ਹੈ?
ਬਹੁਤ ਵਧੀਆ ਕੀਤੀ। ਹਾਂ, ਬਹੁਤ ਵਧੀਆ ਕੀਤੀ ਹੈ ਜੀ।
ਧੰਨਵਾਦ।
ਹਾਂ।
ਬਾਈ ਜੀ, ਸਾਰੇ ਪਿੰਡ ਨੇ ਇੱਕ ਇਕੱਠ ਰੱਖਿਆ ਸੀਗਾ ਤੇ ਬਾਈ ਹਰਮਨ ਪਿਆਰਾ ਪਿੰਡ ਘੁੱਦੇ ਦਾ, ਤੇ ਸਾਰੇ ਪਿੰਡ ਨੇ ਵਿਚਾਰ ਵਟਾਂਦਰਾ ਕਰਕੇ, ਹਰ ਵਰਗ ਨੇ ਵਿਚਾਰ ਕਰਕੇ ਬਾਈ ਬੂਟੇ ਘੁੱਦੇ ਨੂੰ ਸਰਪੰਚੀ ਦਾ ਉਮੀਦਵਾਰ ਐਲਾਨਿਆ।
ਨਹੀਂ, ਬਹੁਤ ਚੰਗਾ ਜੀ।
ਕਿਹੋ ਜਿਹਾ ਇਨਸਾਨ ਆ ਬਾਈ?
ਬਹੁਤ ਚੰਗੇ ਆ ਜੀ, ਦੋਨੇ ਭਰਾ ਹੀ ਚੰਗੇ ਆ ਜੀ।
ਠੀਕ ਹੈ।
ਸਾਡੇ ਖਾਸ ਕਰਕੇ ਮੈਂ ਤਾਂ ਐਸਸੀ ਪਰਿਵਾਰ ਚੋਂ ਹਾਂ ਜੀ।
ਜੀ।
ਤੇ ਸਾਡੇ ਤਾਂ ਇੱਥੇ ਜਦੋਂ ਕੋਈ ਘਟਨਾ ਵਰਤਦੀ, ਦੋਨੇ ਭਰਾ ਬਹੁਤ ਸਾਡੀ ਤਾਂ ਇਹ ਇੱਜ਼ਤ ਕਰਦੇ ਆ।
ਜੀ।
ਬਾਕੀ ਐ ਵੀ ਕਦੋਂ ਕੋਈ ਸਾਨੂੰ ਗੱਡੀ ਦੀ ਲੋੜ ਹੁੰਦੀ, ਉਹ ਵੀ ਲੈ ਜਾਂਦੇ ਆ, ਜੋ ਪੈਸੇ ਉਹ ਵੀ ਲਾ ਦਿੰਦੇ ਆ ਜੀ।
ਠੀਕ ਹੈ।
ਪੁੱਛਦੇ ਵੀ ਨਹੀਂ ਸਾਨੂੰ, ਲਾ ਕੇ ਪੈਸੇ ਨਹੀਂ ਮੰਗਦੇ ਗੇ ਦੋਨੇ ਭਰਾ ਵੀ ਸਾਡੇ ਇੰਨੇ ਲੱਗ ਗਏ। ਇਹੋ ਜਿਹੇ ਇਨਸਾਨ ਆ ਜੀ ਇਹ।
ਠੀਕ ਹੈ ਜੀ। ਬਾਈ ਜੀ, ਹੋਰ ਕੀ ਗੁਣ ਦੇਖਦੇ ਹੋ? ਮੰਨ ਕੇ ਚੱਲੋ ਵੀ
ਗੁਣ ਤੇ ਇਹ ਜੀ, ਇਹਨਾਂ ਦੇ ਡੈਡੀ ਸੀਗੇ ਜੀ।
ਜੀ।
ਉਹ ਵੀ ਬਹੁਤ ਚੰਗਾ ਸੀਗਾ ਜੀ। ਜਦੋਂ ਕੋਈ ਸਾਡੇ ਤੇ ਭੀੜ ਪੈਂਦੀ, ਸਾਡੇ ਘਰ ਨਾਲ ਹੀ ਹੈ ਜੀ।
ਠੀਕ ਹੈ ਜੀ।
ਤੇ ਉਹ ਪਰਵਾਹ ਨਹੀਂ ਮੰਨਦਾ, ਕਿੰਨੇ ਮਰਜ਼ੀ ਪੈਸੇ ਲੱਗ ਜਾਂਦੇ, ਕਿੱਡੇ ਕੰਮ ਹੁੰਦਾ ਕਰਾ ਕੇ ਲਿਆਉਂਦੇ ਸਾਡੇ।
ਬਾਈ ਜੀ।
ਉਹ ਬਾਦਲ ਸਾਹਿਬ ਦੇ ਬਹੁਤ ਨੇੜੇ ਸੀਗੇ ਜੀ।
ਠੀਕ ਹੈ ਜੀ।
ਹਾਂ।
ਬਾਈ ਜੀ, ਸਰਪੰਚ ਦਾ ਇੱਕ ਜ਼ਿੰਮੇਵਾਰ ਅਹੁਦਾ ਹੁੰਦਾ, ਤੁਸੀਂ ਵੀ ਸਰਪੰਚ ਰਹਿ ਚੁੱਕੇ ਹੋ ਪਿੰਡ ਦੇ, ਹਨਾ? ਤੇ ਬਾਈ ਤੁਹਾਨੂੰ ਉਮੀਦ ਆ ਵੀ ਬਾਈ ਬੂਟਾ ਘੁੱਦਾ ਨਿਭਾ ਦੂਗਾ?
ਨਿਭਾਊਗਾ ਜੀ, ਨਿਭਾਊਗਾ, ਕਿਉਂ ਨਾ। ਬਹੁਤ ਪੂਰਾ ਪੂਰਾ ਜੀ।
ਸੇਵਾਦਾਰ ਬਣ ਕੇ ਨਿਭਾਊਗਾ? ਧੰਨਵਾਦ।
ਪੜ੍ਹਿਆ ਲਿਖਿਆ।
ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ, ਠੀਕ ਠਾਕ ਹੋ?
ਠੀਕ ਹੈ।
ਬਾਈ ਨੂੰ ਸਰਪੰਚ ਚੁਣਦੇ ਹੋ, ਕਿੰਨਾ ਕੁ ਵਧੀਆ ਲੱਗਦਾ, ਕਿਵੇਂ ਲੱਗਦਾ?
ਬਹੁਤ ਠੀਕ ਹੈ।
ਮੁੰਡਾ ਕਿਹੋ ਜਿਹਾ ਪਿੰਡ ਦੇ ਵਿੱਚ?
ਬਹੁਤ ਚੰਗਾ ਹੈ।
ਚੰਗਾ ਮੁੰਡਾ?
ਹਾਂ।
ਸਰਪੰਚ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇੱਕ।
ਬਿਲਕੁਲ ਜੀ।
ਤੇ ਬਾਈ ਨਿਭਾ ਦੂਗਾ?
ਨਿਭਾ ਦੂਗਾ।
ਸੇਵਾਦਾਰ ਬਣ ਕੇ ਨਿਭਾਊ?
ਸੇਵਾਦਾਰ ਬਣ ਕੇ ਨਿਭਾਉਣ ਵਾਲੀ ਮੁੰਡਾ ਹੈ।
ਠੀਕ ਹੈ ਜੀ।
ਹਾਂ।
ਬਾਪੂ, ਸੁਣਿਆ ਪਿੰਡ ਦੇ ਵਿੱਚ ਬਹੁਤ ਨਰਮ ਮੁੰਡਾ ਹੈਗਾ ਬੂਟਾ ਘੁੱਦਾ।
ਠੀਕ ਹੈ।
ਸ਼ਰੀਫ ਹੈ, ਇੱਜ਼ਤ ਪੱਖੋਂ ਪੂਰਾ ਬੰਦਾ ਹੈ ਨਾ?
ਪੂਰਾ ਜੀ, ਪੂਰਾ।
ਕਬੱਡੀ ਦੇ ਖੇਤਰ 'ਚ ਘੁੱਦੇ ਦਾ ਨਾਂ ਦੁਨੀਆ ਤੇ ਪਹੁੰਚਾਇਆ, ਤੇ ਫਿਰ ਪਿੰਡ ਸਾਥ ਦੇਊਗਾ? ਪਿੰਡਾਂ ਨੂੰ ਕੀ ਬੇਨਤੀ ਕਰਦੇ ਹੋ?
ਦੇਖੋ ਜੀ, ਪਿੰਡਾਂ ਵਾਲਿਆਂ ਨੂੰ ਤਾਂ ਬੇਨਤੀ ਹੈ ਵੀ ਸਾਥ ਦੇਣ ਦਾ ਹੱਕ ਹੈ।
ਜੀ।
ਤੇ ਪਰ ਹੈ ਮਾਂ ਦਾ ਦੁੱਧ ਹੀ।
ਠੀਕ ਹੈ ਜੀ।
ਮੁੰਡਾ ਸਾਫ਼ ਹੈ।
ਠੀਕ ਹੈ ਜੀ।
ਕੰਮ ਕਰਨ ਵਾਲਾ ਵੀ ਹੈ।
ਜੀ।
ਐਸੀ ਗੱਲ ਕੋਈ ਨਹੀਂ ਵੀ ਕੰਮ ਨਾ ਕਰੇ, ਕੰਮ ਕਰੂ।
ਜੀ ਠੀਕ ਹੈ ਜੀ। ਬਾਪੂ ਜੀ, ਬਜ਼ੁਰਗਾਂ ਨਾਲ ਕਿਵੇਂ ਰਹਿੰਦਾ ਬਾਈ?
ਬਜ਼ੁਰਗਾਂ ਨਾਲ ਬਹੁਤ ਪਿਆਰ ਰੱਖਦਾ।
ਠੀਕ ਹੈ ਜੀ।
ਹੱਸ ਕੇ ਪ੍ਰੇਮ ਨਾਲ ਬੁਲਾਉਣਾ ਪਿਆਰ ਰੱਖਣਾ।
ਜੀ। ਜੀ।
ਬਾਕੀ ਭਲਵਾਨ ਬੰਦੇ ਦਾ ਤਾਂ ਇੱਜ਼ਤ ਮਾਣ ਪਹਿਲਾਂ ਤੋਂ ਹੀ ਮਨ ਚ ਭਲਵਾਨੀ ਨੇ ਸਿਖਾਇਆ ਹੁੰਦਾ ਵੀ ਤੁਸੀਂ ਇਸ ਤਰ੍ਹਾਂ ਭਲਵਾਨ ਕਹਾ ਸਕਦੇ ਹੋ।
ਜੀ ਜੀ।
ਤੇ ਭਲਵਾਨੀ ਕਰਨੀ ਵੀ ਆਪਦੀ ਬੜੀ ਸੋਚ ਨਾਲ ਹੈ।
ਜੀ।
ਕਿਉਂ ਭਲਵਾਨ ਤਾਂ ਹਰ ਇੱਕ ਬਣ ਜੂ ਪਰ ਇਹਦੇ ਵਿੱਚ ਸਮਝ ਲੈ ਕੇ ਭਲਵਾਨੀ ਕਰਨੀ ਨਹੀਂ ਜਿਹੜੀ, ਉਹ ਭਲਵਾਨ ਸਾਹਿਬ ਕੋਲ ਹੈ।
ਜੀ, ਲੰਗੋਟੇ ਦਾ ਚੰਗਾ ਹੋਣਾ ਬਹੁਤ ਜ਼ਰੂਰੀ ਹੈ ਜੀ ਭਲਵਾਨੀ ਦੇ ਵਿੱਚ।
ਸਹੀ ਗੱਲ ਹੈ, ਬਿਲਕੁਲ ਜਮਾ ਲੰਗੋਟੇ ਦਾ ਸਹੀ ਭਲਵਾਨੀ ਦੇ ਵਿੱਚ ਕਾਮਯਾਬ ਹੈ ਕਾਬਲ ਹੈ
ਜੀ। ਜੀ, ਜੀ। ਹੋਰ ਪਿੰਡਾਂ ਨੂੰ ਕੀ ਸਪੈਸ਼ਲ ਬੇਨਤੀ ਕਰਦੇ ਹੋ ਜੀ?
ਹੈ ਜੀ।
ਪਿੰਡ ਨੂੰ ਕੀ ਬੇਨਤੀ ਕਰਦੇ ਹੋ ਜੀ ਬਾਈ ਬਾਰੇ?
ਪਿੰਡ ਨੂੰ ਬੇਨਤੀ ਇਹੀ ਹੈ ਵੀ ਜਿਹੜਾ ਕੋਈ ਬੰਦਾ ਚੰਗਾ ਕੰਮ ਕਰਦਾ ਹੈ ਚੰਗਾ ਨਗਰ ਦੇ ਵਿੱਚ ਨਾਂ ਨਿਕਲਦਾ ਹੈ ਬਾਕੀ ਇਹ ਮੁੰਡਾ ਨਾਂ ਨਿਕਲਣ ਵਾਲਾ ਹੀ ਹੈ।
ਜੀ, ਜੀ, ਠੀਕ ਹੈ ਜੀ।
ਨਾਂ ਕੱਢਣ ਵਾਲਾ ਹੀ ਹੈ ਪਿੰਡ ਦਾ।
ਪਹਿਲਾਂ ਵੀ ਕਬੱਡੀ ਦੇ ਖੇਤਰ 'ਚ ਬਾਈ ਨੇ ਨਾਂ ਰੋਸ਼ਨ ਕੀਤਾ ਪਿੰਡ ਘੁੱਦੇ ਦਾ।
ਕੀਤਾ ਜੀ।
ਹੁਣ ਵੀ ਫਿਰ ਸਰਪੰਚ ਬਣ ਕੇ ਪਿੰਡ ਨੂੰ ਅੱਗੇ ਲੈ ਕੇ ਜਾਊਗਾ?
ਵੇਖੋ ਜੀ, ਨਾਂ ਰੋਸ਼ਨ ਕਰਕੇ ਉਹਦੇ ਨਾਲ ਹੀ ਇਹਦਾ ਸਵਾਗਤ ਮਾਨ ਤਾਨ ਦਾ ਹੁੰਦਾ ਰਿਹਾ ਤੇ ਹੁਣ ਵੀ ਰੋਸ਼ਨ ਕਰਨ ਵਾਲਾ ਹੀ ਹੈ।
ਜੀ ਜੀ, ਜੀ, ਧੰਨਵਾਦ ਬਾਪੂ ਜੀ, ਮਿਹਰਬਾਨੀ।
ਠੀਕ ਹੈ।
ਹਾਂਜੀ ਦੋਸਤੋ, ਆਪਣੇ ਨਾਲ ਸਾਬਕਾ ਥਾਣੇਦਾਰ ਹਰਤੇਜ ਸਿੰਘ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਸਰ, ਠੀਕ ਠਾਕ ਹੋ ਜੀ?
ਬਹੁਤ ਚੜ੍ਹਦੀ ਕਲਾ ਜੀ।
ਸਰ, ਪਿੰਡ ਨੇ ਇੱਕ ਵਿਚਾਰ ਵਟਾਂਦਰਾ ਕਰਾਇਆ, ਬਹੁਤ ਵੱਡਾ ਇਕੱਠ ਰੱਖਿਆ ਤੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬੂਟੇ ਨੂੰ, ਜੋ ਤੁਹਾਡੇ ਪਿੰਡ ਦਾ ਨੌਜਵਾਨ ਹੈ, ਸਿਰ ਕੱਢਵਾਂ ਦਰਸ਼ਨੀ ਨੌਜਵਾਨ ਹੈ ਇੱਕ।
ਜੀ। ਹਾਂਜੀ, ਬਿਲਕੁਲ ਜੀ।
ਤੇ ਬਾਈ ਨੇ ਕਬੱਡੀ ਦੇ ਖੇਤਰ 'ਚ ਬਹੁਤ ਵੱਡਾ ਨਾਮ ਦਿੱਤਾ ਘੁੱਦੇ ਨੂੰ।
ਜੀ ਸਰ।
ਤੇ ਅੱਜ ਸਰਪੰਚੀ ਦਾ ਉਮੀਦਵਾਰ ਐਲਾਨਿਆ ਪਿੰਡ ਨੇ ਸੋਚ ਵਿਚਾਰ ਕਰਕੇ, ਪਿੰਡ ਦੇ ਸੂਝਵਾਨ ਬੰਦਿਆਂ ਨੇ। ਕਿਵੇਂ ਲੱਗਦਾ ਬਾਈ, ਸਰਪੰਚੀ ਦਾ ਪਦ ਹੈ ਜਿਹੜਾ ਬਹੁਤ ਜ਼ਿੰਮੇਵਾਰ ਅਹੁਦਾ ਹੁੰਦਾ ਤੇ ਤਨਦੇਹੀ ਨਾਲ ਨਿਭਾ ਸਕੂਗਾ, ਵਿਸ਼ਵਾਸ ਹੈ ਜੀ ਇਸ ਗੱਲ ਦਾ?
ਪਹਿਲਾਂ ਤਾਂ ਜੀ PANJAB DA PUTT TV channel ਵਾਲਿਆਂ ਦਾ ਤੁਹਾਡਾ ਜੀ ਆਇਆਂ ਨੂੰ ਧੰਨਵਾਦ।
ਜੀ, ਮਿਹਰਬਾਨੀ।
ਦੂਜੀ ਗੱਲ ਵੀ ਅਸੀਂ ਨਾ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਹੀਰਾ ਚੁਣਿਆ ਹੈ।
ਜੀ ਠੀਕ ਹੈ ਜੀ।
ਉਹ ਹੀਰੇ ਨੂੰ ਮੂਹਰੇ ਕੀਤਾ ਹੈ।
ਜੀ।
ਤੇ ਬਹੁਤ ਅਸੀਂ ਇਸ ਤੋਂ ਆਸ ਰੱਖਦੇ ਹਾਂ ਕਿ ਸਾਡਾ ਨਸ਼ਿਆਂ ਤੋਂ ਤਿਆਗ ਹੋ ਜੂ, ਕਿਉਂਕਿ ਇਸ ਘਰ 'ਚ ਨਸ਼ਾ ਨਹੀਂ।
ਜੀ।
ਇਹ ਮੁੰਡਾ ਬਹੁਤ ਵਧੀਆ ਹੈ।
ਠੀਕ ਹੈ ਜੀ। ਜੀ।
ਪਹਿਲਾਂ ਇਹਨੇ ਗੇਮਾਂ 'ਚ ਨਾਮ ਉੱਚਾ ਕੀਤਾ ਹੈ।
ਜੀ।
ਹੁਣ ਕੋਈ ਪਿੰਡ ਦੇ ਵਿੱਚ ਨਵੀਆਂ ਗੇਮਾਂ ਚਲਾਊ, ਆਉਣ ਵਾਲੀ ਪੀੜ੍ਹੀ ਦਾ ਭਵਿੱਖ ਚੰਗਾ ਬਣੂ, ਨਸ਼ਿਆਂ ਤੋਂ ਬਚੂ।
ਜੀ।
ਇਸ ਕਰਕੇ ਅਸੀਂ ਇਸ ਨੂੰ ਸਾਰਿਆਂ ਨੇ ਇਕੱਠੇ ਹੋ ਕੇ ਚੁਣਿਆ। ਇਹ ਮੁੰਡਾ ਹਾਜ਼ਰ ਵੀ ਨਹੀਂ ਸੀ ਜਦੋਂ ਇਸ ਨੂੰ ਅਸੀਂ ਸਰਪੰਚੀ ਦਾ ਨਾਂ।
ਅੱਛਾ, ਮੰਨ ਲਓ ਗੈਰ ਹਾਜ਼ਰੀ ਦੇ ਵਿੱਚ ਹੀ ਸਰਪੰਚ ਅਨਾਉਂਸ ਕਰਤਾ ਸੀ।
ਇਹਦੀ ਗੈਰ ਹਾਜ਼ਰੀ ਇਹ ਗੈਰ ਹਾਜ਼ਰ ਸੀ ਇਹ ਬਾਹਰ ਸੀ, ਇਹ ਦੂਜੇ ਦਿਨ ਆਇਆ।
ਜੀ। ਜੀ। ਜੀ।
ਫਿਰ ਇਸ ਨੂੰ ਇਕੱਠ ਕਰਕੇ ਫਿਰ ਕਿਹਾ ਵੀ ਅਸੀਂ ਤੈਨੂੰ ਚੁਣਤਾ।
ਠੀਕ ਹੈ ਜੀ।
ਇਸ ਕਰਕੇ ਅਸੀਂ ਇਸ ਤੋਂ ਬਹੁਤ ਵੱਡੀ ਆਸ ਰੱਖਦੇ ਹਾਂ।
ਜੀ।
ਸਿਰ ਤੇ ਹੱਥ ਰੱਖਾਂਗੇ, ਸਾਰੇ ਨਾਲ ਮਿਲ ਕੇ ਕੰਮ ਕਰਾਂਗੇ।
ਜੀ। ਜੀ।
ਤੇ ਪਿੰਡ ਨੂੰ ਵੀ ਅਪੀਲ ਕਰਦੇ ਹਾਂ ਕਿ ਬਹੁਤ ਵਧੀਆ ਬੱਚਾ ਹੈ, ਸਾਰੇ ਮਿਲ ਕੇ ਜ਼ੋਰ ਲਾ ਕੇ ਇਸ ਬੱਚੇ ਨੂੰ ਕਾਮਯਾਬ ਕਰੋ।
ਸਰ, ਨਵੀਂ ਉਮਰ ਦਾ ਮੁੰਡਾ ਹੈਗਾ।
ਹਾਂਜੀ।
ਚਲੋ ਦੇਸ਼ਾਂ ਵਿਦੇਸ਼ਾਂ 'ਚ ਖੇਡ ਕੇ ਆਇਆ, ਉਹ ਗੱਲ ਵੱਖਰੀ ਹੈ।
ਜੀ ਸਰ।
ਤੇ ਸਰਪੰਚ ਪਦ ਦਾ ਇੱਕ ਅਹੁਦਾ ਬਹੁਤ ਜ਼ਿੰਮੇਵਾਰ ਅਹੁਦਾ ਹੁੰਦਾ, ਸਾਰੇ ਪਿੰਡ ਦਾ ਮੁਖੀ ਹੁੰਦਾ ਹੈਗਾ।
ਹਾਂਜੀ ਹਾਂਜੀ।
ਤੇ ਇੱਕ ਐਕਸਪੀਰੀਅੰਸ ਦੀ ਬੜੀ ਲੋੜ ਪਈ, ਤਜਰਬੇ ਦੀ ਬੜੀ ਲੋੜ ਹੁੰਦੀ ਹੈ। ਫਿਰ ਤੁਹਾਡਾ ਤਜਰਬਾ ਨਾਲ ਚੱਲੂ ਬਾਈ ਦੇ ਇਸ ਪੰਚਾਇਤ ਬਣਨ ਤੋਂ ਬਾਅਦ?
ਬਿਲਕੁਲ ਜੀ, ਸਾਡਾ ਤਜਰਬਾ ਪਹਿਲਾਂ ਵੀ ਚੱਲਦਾ ਹੈ, ਫੇਰ ਵੀ ਚੱਲੂਗਾ।
ਜੀ।
ਬਾਕੀ ਇਹਦੀ ਜਿਹੜੀ ਗੇਮ ਹੈ ਨਾ, ਇਹ ਗੇਮਾਂ ਵਾਲੇ ਮੁੰਡੇ ਬੜੇ ਠੰਡੇ ਹੁੰਦੇ ਆ।
ਜੀ। ਜੀ।
ਇਹਨਾਂ ਦਾ ਦਿਲ ਬਹੁਤ ਵੱਡਾ ਹੁੰਦਾ ਹੈ।
ਜੀ।
ਸਹਿਣਸ਼ੀਲਤਾ ਇਹਨਾਂ ਦੀ ਵੱਡੀ ਹੁੰਦੀ ਹੈ।
ਜੀ।
ਇਹਨੂੰ ਸਭ ਪਤਾ ਹੈ ਵੀ ਕਿਹੜਾ ਕੰਮ ਕਿਵੇਂ ਕਰਨਾ, ਸਭ ਕੁਝ ਇਸ ਨੇ ਦੇਖਿਆ।
ਜੀ।
ਜਿਹੜਾ ਬੰਦਾ ਦੇਸ਼ ਵਿਦੇਸ਼ ਦੇ ਵਿੱਚ ਘੁੰਮਿਆ ਆ, ਉਹਦੇ ਬਹੁਤ ਵੱਡੇ ਤਜਰਬੇ ਹੋ ਜਾਂਦੇ ਆ।
ਜੀ। ਜੀ, ਧੰਨਵਾਦ ਜੀ, ਬੜੀ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਜੀ, ਠੀਕ ਠਾਕ ਹੋ?
ਠੀਕ, ਬਿਲਕੁਲ ਜੀ।
ਬਾਈ, ਪੂਰਾ ਨਾਮ ਦੱਸੋ ਆਪਣਾ ਪਹਿਲਾਂ ਤਾਂ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਠੀਕ ਹੈ ਜੀ।
ਮੈਂ PANJAB DA PUTT channel ਦਾ ਬਹੁਤ ਧੰਨਵਾਦ ਕਰਦਾ ਹਾਂ ਜੋ ਸਾਡੇ ਨਗਰ ਦੇ ਵਿੱਚ ਅੱਜ ਤੁਸੀਂ ਪਹੁੰਚੇ ਹੋ।
ਜੀ, ਮਿਹਰਬਾਨੀ ਜੀ। ਬਾਈ ਜੀ, ਇੱਕ ਯੋਗ ਉਮੀਦਵਾਰ ਦੇ ਵਿੱਚ ਕਈ ਖਾਸੀਅਤਾਂ ਹੋਣੀਆਂ ਚਾਹੀਦੀਆਂ।
ਹਾਂਜੀ।
ਤੇ ਹਰ ਪੱਖੋਂ ਪਰਫੈਕਟ ਹੋਣਾ ਚਾਹੀਦਾ ਬੰਦਾ। ਤੁਸੀਂ ਬਾਈ ਦੇ ਵਿੱਚ ਕੀ ਕੀ ਉਹ ਦੇਖਦੇ ਹੋ, ਕਿਵੇਂ ਦੇਖਦੇ ਹੋ ਬਾਈ ਨੂੰ?
ਬਾਈ ਬੂਟਾ ਟਿਵਾਣਾ ਸਾਡੇ ਨਾਲ ਸ਼ੁਰੂ ਤੋਂ ਹੀ ਵਿਚਰਦਾ ਹੈ।
ਜੀ।
ਬਾਈ ਦੇ ਵਿੱਚ ਹਰ ਇੱਕ ਗੁਣ ਹੈ।
ਜੀ।
ਪਹਿਲਾਂ ਤਾਂ ਇਹ ਨਸ਼ਿਆਂ ਤੋਂ ਰਹਿਤ ਹੈ।
ਜੀ, ਸਭ ਤੋਂ ਵੱਡੀ ਗੱਲ ਤਾਂ ਨਸ਼ਿਆਂ ਤੋਂ ਰਹਿਤ ਹੈ ਜੀ।
ਹਾਂਜੀ, ਬਹੁਤ ਵਧੀਆ ਕਬੱਡੀ ਖਿਡਾਰੀ ਹੈ।
ਜੀ।
ਤੇ ਸਾਨੂੰ ਇਹ ਤੋਂ ਉਮੀਦ ਹੈ ਵੀ ਇਹ ਸਰਪੰਚ ਬਣ ਕੇ ਪਿੰਡ ਦੇ ਵਿੱਚ ਹੋਰ ਵੀ ਜਿਹੜੇ ਨੌਜਵਾਨ ਮੁੰਡੇ ਹੈ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੂਗਾ। ਤੇ ਇੱਕ ਸਾਨੂੰ ਗਰਾਊਂਡ ਦੀ ਬਹੁਤ ਘਾਟ ਹੈ ਤੇ ਸਾਨੂੰ ਉਮੀਦ ਹੈ ਵੀ ਇਹ ਖਿਡਾਰੀ ਹੋਣ ਦੇ ਨਾਤੇ ਸਾਨੂੰ ਬੱਚਿਆਂ ਨੂੰ ਗਰਾਊਂਡ ਵੀ ਦੇਊਗਾ ਸਾਡੇ ਨੂੰ ਤੇ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੂਗਾ।
ਠੀਕ ਹੈ ਜੀ। ਬਾਈ, ਤੁਹਾਨੂੰ ਲੱਗਦਾ ਵੀ ਬਾਈ ਹਰ ਪੱਖੋਂ ਸਰਪੰਚੀ ਦਾ ਇੱਕ ਜ਼ਿੰਮੇਵਾਰ ਅਹੁਦਾ ਹੁੰਦਾ ਵੀ ਨਿਭਾ ਦੂਗਾ?
ਬਿਲਕੁਲ ਨਿਭਾਊਗਾ ਜੀ। ਜਦੋਂ ਇਹ ਗੇਮਾਂ ਦੇ ਵਿੱਚ ਪਿੰਡ ਦਾ ਨਾਂ ਰੋਸ਼ਨ ਕਰ ਸਕਦਾ ਹੈ ਤਾਂ ਸਰਪੰਚੀ ਦੇ ਵਿੱਚ ਕਿਉਂ ਨਾ ਕਰੂਗਾ? ਸਾਨੂੰ ਇਸ ਬਾਈ ਤੋਂ ਬਹੁਤ ਉਮੀਦਾਂ ਹੈ।
ਬਈ, ਪੰਚਾਇਤ ਬਣਨ ਤੋਂ ਬਾਅਦ ਨਾ ਇੱਕ ਪਿੰਡ ਨੂੰ ਤਰੱਕੀ ਦੇ ਵੱਲ ਲਿਜਾਣ ਵਾਸਤੇ ਇੱਕ ਟੀਮ ਬਣਦੀ ਹੁੰਦੀ ਹੈ।
ਹਾਂਜੀ।
ਉਹ ਟੀਮ ਦਾ ਤੁਸੀਂ ਹਿੱਸਾ ਰਹੋਗੇ ਬਾਈ ਦੇ ਨਾਲ ਫਿਰ?
ਬਿਲਕੁਲ, ਬਾਈ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਬਾਈ ਨੂੰ ਅਸੀਂ ਵਿਸ਼ਵਾਸ ਦਿਵਾਇਆ ਵੀ ਜਦੋਂ ਵੀ ਸਾਡੀ ਸਾਨੂੰ ਜ਼ਰੂਰਤ ਪੈਂਦੀ ਹੈ, ਸਾਨੂੰ ਬੇਸ਼ੱਕ ਦੀ ਅੱਧੀ ਰਾਤ ਨੂੰ ਫੋਨ ਮਾਰੋ, ਅਸੀਂ ਜ਼ਰੂਰ ਹਾਜ਼ਰ ਹੋਵਾਂਗੇ।
ਠੀਕ ਹੈ ਜੀ, ਧੰਨਵਾਦ ਜੀ, ਮਿਹਰਬਾਨੀ। ਉਹ ਮੈਂ ਬਾਈ ਬੂਟੇ ਘੁੱਦੇ ਕੋਲੇ, ਜੋ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ, ਉਹਨਾਂ ਕੋਲ ਦੁਬਾਰਾ ਗੱਲਬਾਤ ਕਰਦਾ। ਵੀਰੇ, ਕੀ ਹਾਲ ਆ, ਠੀਕ ਹੋ?
ਠੀਕ ਹੋ ਬਾਈ ਜੀ, ਵਧੀਆ।
ਬਾਈ ਜੀ, ਕਿਵੇਂ ਦਾ ਫੀਲ ਹੁੰਦਾ? ਖੁਸ਼ੀ ਇੱਕ ਅਲੱਗ ਹੁੰਦੀ ਹੈ, ਜ਼ਿੰਮੇਵਾਰੀ ਟੈਨਸ਼ਨ ਅਲੱਗ ਹੁੰਦੀ ਹੈ, ਕਿਵੇਂ ਤੁਹਾਨੂੰ ਕਿਹੜੀ ਵੱਧ ਹੋ ਰਹੀ ਹੈ?
ਮੈਨੂੰ ਤਾਂ ਜੀ ਖੁਸ਼ੀ ਵੀ ਹੈਗੀ ਹੈ ਤੇ ਬਾਕੀ ਐਡਾ ਵੱਡਾ ਅਹੁਦਾ ਹੈ ਸਰਪੰਚੀ ਦਾ ਨਾ, ਉਹ ਸੰਭਾਲਣਾ ਥੋੜਾ ਜਿਹਾ ਮੁਸ਼ਕਲ ਤਾਂ ਹੁੰਦਾ ਹੈ।
ਜੀ। ਜੀ। ਜੀ।
ਤੇ ਬਾਕੀ ਚਲੋ ਮੇਰੇ ਸਾਰੇ ਪਿੰਡ ਵਾਸੀ ਮੇਰੇ ਨਾਲ ਹੈ।
ਜੀ।
ਤੇ ਅਸੀਂ ਬਾਕੀ ਪਹਿਲਾਂ ਜਿੱਤ ਪ੍ਰਾਪਤ ਕਰਾਂਗੇ ਸਾਰੇ ਪਿੰਡ ਦੇ ਸਹਿਯੋਗ ਨਾਲ।
ਜੀ। ਜੀ।
ਤੇ ਬਾਅਦ ਚ ਪਿੰਡ ਵਾਲਿਆਂ ਦਾ ਪੂਰਾ ਸਹਿਯੋਗ ਦੇਵਾਂਗੇ, ਸੇਵਾ ਕਰਾਂਗੇ ਜੀ।
ਜੀ। ਬਾਈ ਜੀ, ਵੱਡੇ ਵੱਡੇ ਟੂਰਨਾਮੈਂਟ ਤੇ ਸਨਮਾਨ ਹੋਇਆ, ਪਥਰਾਲੇ ਕੱਪ ਤੇ ਤੁਹਾਨੂੰ ਇੱਕ ਘੋੜੇ ਨਾਲ ਸਨਮਾਨਿਤ ਕੀਤਾ ਗਿਆ ਸੀ।
ਹਾਂਜੀ, ਉਹ ਮੇਰਾ ਪਹਿਲਾ ਸਨਮਾਨ ਸੀਗਾ ਜੀ ਸਭ ਤੋਂ।
ਪਹਿਲਾ ਸਨਮਾਨ ਸੀ ਜੀ?
ਹਾਂਜੀ।
ਉਸ ਤੋਂ ਬਾਅਦ ਤਾਂ ਬੜੇ ਫਿਰ ਵਿਦੇਸ਼ੀ ਖੇਡੇ ਜਾ ਕੇ?
ਹਾਂਜੀ, ਵਿਦੇਸ਼ਾਂ 'ਚ ਵੀ ਖੇਡਿਆ ਜਾਂਦਾ, ਆਪਣੇ ਪੰਜਾਬ ਦੇ ਵਧੀਆ ਕੱਪਾਂ ਦੇ ਵੀ ਖੇਡੇ ਹਾਂ ਜੀ, ਬੈਸਟ ਰਹੇ ਹਾਂ।
ਜੀ।
ਹਾਂਜੀ।
ਧੰਨਵਾਦ ਜੀ। ਬਾਈ, ਜਿਵੇਂ ਕਬੱਡੀ ਨਾਲ ਮਿਹਨਤ ਕਰਦੇ ਸੀ, ਕਬੱਡੀ 'ਚ ਆਪਣਾ ਨਾਂ ਚਮਕਾਇਆ, ਉਵੇਂ ਫਿਰ ਪਿੰਡ ਦੇ ਵਿੱਚ ਸਰਪੰਚ ਬਣ ਕੇ ਪਿੰਡ ਨੂੰ ਚਮਕਾਓਗੇ?
ਹਾਂਜੀ। ਹਾਂਜੀ, ਪੂਰਾ ਜ਼ੋਰ ਲਾਵਾਂਗੇ ਅਸੀਂ ਆਪਦਾ।
ਵਿਸ਼ਵਾਸ ਦਿਵਾਉਣੇ ਹੋ ਕੈਮਰੇ ਮੂਹਰੇ?
ਹਾਂਜੀ, ਮੈਂ ਪੂਰਾ ਵਿਸ਼ਵਾਸ ਦਿਵਾਉਣਾ ਹੈ।
ਜੀ।
ਮੈਂ ਕਿਸੇ ਗੱਲੋਂ ਵੀ ਪਿੱਛੇ ਨਹੀਂ ਹਟੂੰਗਾ ਜੀ।
ਜੀ।
ਹਾਂਜੀ, ਮੇਰੇ ਪਿੰਡ ਦਾ ਮੈਂ ਪੂਰਾ ਸਹਿਯੋਗ ਦੇਵਾਂਗਾ।
ਜੀ।
ਹਾਂਜੀ।
ਧੰਨਵਾਦ ਜੀ, ਮਿਹਰਬਾਨੀ।
ਠੀਕ ਹੈ ਜੀ।
ਔਨ ਰਿਕਾਰਡਿੰਗ ਕੈਮਰੇ ਦੇ ਵਿੱਚ ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਨੂੰ, ਖਾਸ ਕੀ ਅਪੀਲ ਹੈ? ਤੇ ਜੋ ਕੁਝ ਪਰਸੈਂਟ ਜੋ ਜਵਾਨੀ ਹੈ ਪੰਜਾਬ ਦੀ ਕੁਰਾਹੇ ਪੈਗੀ, ਨਸ਼ਾ ਵੱਲ ਪੈਗੀ, ਉਹਨਾਂ ਮੁੰਡਿਆਂ ਨੂੰ ਕੀ ਅਪੀਲ ਹੈ?
ਹਾਂਜੀ।
ਜੀ, ਪਹਿਲੀ ਗੱਲ ਨਸ਼ੇ ਨੇ ਤਾਂ ਬਹੁਤ ਆਪਣੇ ਪੁੱਤ ਹਨਾ, ਮਾਂ ਦੇ ਪੁੱਤ ਦੂਰ ਕਰਤੇ ਆ।
ਜੀ।
ਤੇ ਬਾਕੀ ਮੈਨੂੰ ਇਹ ਹੈ ਵੀ ਮੈਂ ਪਹਿਲਾਂ ਨਸ਼ੇ ਤੇ ਆਪਦੇ ਪਿੰਡ 'ਚ ਸਭ ਤੋਂ ਪਹਿਲਾਂ ਨਸ਼ਾ ਤੇ ਧਿਆਨ ਦੇਊਂਗਾ।
ਜੀ। ਠੀਕ ਹੈ ਜੀ।
ਤੇ ਇੱਕ ਗਰਾਊਂਡ ਦੀ, ਤੇ ਫਿਰ ਮੁੰਡਿਆਂ ਨੂੰ ਖੇਡਣ ਵੱਲ ਪ੍ਰੇਰਿਤ ਕਰੂੰਗਾ।
ਜੀ।
ਹਾਂਜੀ।
ਬਾਈ ਜੀ, ਤੁਸੀਂ ਫਿਰ ਹੁਣ ਤੁਸੀਂ ਕਬੱਡੀ ਤੋਂ ਦੂਰ ਹੋ ਚੁੱਕੇ ਹੋ। ਮੇਰਾ ਪਹਿਲਾ ਸਵਾਲ ਸੀ ਵੀਡੀਓ ਦੇ ਸ਼ੁਰੂ ਦੇ ਵਿੱਚ ਵੀ ਲੋਕਾਂ ਦਾ ਕਹਿਣਾ ਇਹ ਆ ਵੀ ਬੂਟੇ ਦਾ ਕੀ ਪਤਾ ਕੈਨੇਡਾ ਖੇਡਣ ਜਾ ਵੜੇ, ਅਮਰੀਕਾ ਖੇਡਣ ਜਾ ਵੜੇ। ਤੁਸੀਂ ਮੈਨੂੰ ਦੱਸਿਆ, ਇੱਕ ਪ੍ਰੋਬਲਮ ਦੱਸਿਆ ਵੀ ਗੋਡੇ ਦੀ ਇੰਜਰੀ ਹੋ ਗਈ, ਉਹਦੀ ਵਜ੍ਹਾ ਨਾਲ ਕਬੱਡੀ ਤੋਂ ਥੋੜਾ ਜਿਹਾ ਦੂਰ ਹੋਣਾ ਪਿਆ। ਡਾਕਟਰ ਨੇ 2-4 ਸਾਲ ਦੀ ਰੈਸਟ ਵੀ ਦੱਸਿਆ ਤੁਹਾਨੂੰ।
ਹਾਂਜੀ, ਹਾਂਜੀ।
ਤੇ ਉਸ ਦੀ ਵਜ੍ਹਾ ਨਾਲ 5 ਸਾਲ ਸਰਪੰਚੀ ਦੇ ਲੰਘ ਗਏ ਸੇਵਾ ਕਰਦਿਆਂ ਨੂੰ।
ਹਾਂਜੀ।
ਤੇ ਫਿਰ ਜਿਹੜੇ ਨਵੇਂ ਮੁੰਡਿਆਂ ਨੂੰ ਫਿਰ ਸਪੈਸ਼ਲ ਜੋ ਟਾਈਮ ਹੋਇਆ ਕੋਈ ਕੋਚਿੰਗ ਵੀ ਦਿਆ ਕਰੋ?
ਹਾਂਜੀ, ਕਰਿਆ ਕਰਾਂਗੇ, ਪੂਰਾ ਸਹਿਯੋਗ ਦੇਵਾਂਗੇ ਜੀ ਬੱਚਿਆਂ ਨੂੰ ਜੀ।
ਨਵੇਂ ਮੁੰਡਿਆਂ ਨੂੰ।
ਹਾਂਜੀ, ਪੂਰਾ ਜੀ।
ਧੰਨਵਾਦ ਜੀ, ਮਿਹਰਬਾਨੀ। ਇਹ ਸੀ ਬਾਈ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬੂਟਾ ਘੁੱਦਾ, ਜੋ ਕਿ ਪਿੰਡ ਘੁੱਦੇ ਦੀ ਸਰਪੰਚੀ ਦਾ ਉਮੀਦਵਾਰ ਐਲਾਨਿਆ ਪਿੰਡ ਨੇ ਸਾਂਝਾ ਇਕੱਠ ਮਾਰ ਕੇ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕੀਤੀ ਹੈ, ਬਾਈ ਬੂਟੇ ਘੁੱਦੇ ਨਾਲ, ਤੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਹੈ ਵੀ ਕਿਹੋ ਜਿਹਾ ਬੂਟਾ ਘੁੱਦਾ ਹਰਮਨ ਪਿਆਰਾ ਪਿੰਡ ਦੇ ਵਿੱਚ, ਕੀ ਖਾਸ ਖਾਸ ਗੁਣ ਦੇਖਿਆ ਬਾਈ ਦੇ ਵਿੱਚ, ਜੋ ਇੱਕ ਬਾਈ ਨੂੰ ਉਮੀਦਵਾਰ ਐਲਾਨਿਆ। ਪਿੰਡ ਵਾਸੀਆਂ ਨੇ ਆਪਾਂ ਨੂੰ ਦੱਸਿਆ ਵੀ ਬਾਈ ਨੂੰ ਕਿਸੇ ਚੀਜ਼ ਦੀ ਪਹਿਲੇ ਨੰਬਰ ਦਾ ਕੋਈ ਭੁੱਖ ਨਹੀਂ ਗੀ। ਜੇ ਪ੍ਰਮਾਤਮਾ ਦਾ ਸਭ ਕੁਝ ਦਿੱਤਾ ਬਾਈ ਨੂੰ ਪ੍ਰਮਾਤਮਾ ਨੇ, ਤੇ ਬਾਹਣਾ ਬਾਹਣਾ ਸਭ ਕੁਝ ਸਹੀ ਹੈ ਬਾਈ ਦਾ। ਠੀਕ ਹੈ। ਬਾਈ ਬੂਟੇ ਘੁੱਦੇ ਦੀ ਧਰਮ ਪਤਨੀ ਤੇ ਕੁਝ ਬੀਬੀਆਂ ਪਿੰਡ ਦੀਆਂ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਆਪ ਜੀ ਨੂੰ ਪਤਾ ਵੀ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੂੰ ਪਿੰਡ ਘੁੱਦਾ ਵਾਸੀਆਂ ਨੇ ਸਰਪੰਚ ਦਾ ਉਮੀਦਵਾਰ ਐਲਾਨਿਆ, ਤੇ ਉਹਨਾਂ ਬਾਈ ਬੂਟੇ ਘੁੱਦੇ ਦੀ ਧਰਮ ਪਤਨੀ ਤੇ ਬੀਬੀਆਂ ਨਾਲ ਗੱਲਬਾਤ ਕਰਦੇ ਤੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣੇ, ਠੀਕ ਹੋ?
ਹਾਂਜੀ ਵੀਰੇ।
ਭੈਣੇ, ਬਾਈ ਬੂਟਾ ਘੁੱਦਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ।
ਹਾਂਜੀ।
ਉਹਨਾਂ ਨੂੰ ਪਿੰਡ ਨੇ ਇੱਕ ਇਕੱਠ ਰੱਖ ਕੇ, ਵਿਚਾਰ ਵਟਾਂਦਰਾ ਕਰਕੇ ਤੇ ਸਰਪੰਚ ਦਾ ਉਮੀਦਵਾਰ ਐਲਾਨਿਆ। ਕਿਵੇਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਹੈ ਤੇ ਕਿੰਨੀ ਕੁ ਟੈਨਸ਼ਨ ਹੈ?
ਨਹੀਂ ਵੀਰੇ, ਕੋਈ ਟੈਨਸ਼ਨ ਨਹੀਂ, ਬਹੁਤ ਵਧੀਆ, ਬਹੁਤ ਖੁਸ਼ ਹਾਂ। ਪਿੰਡ ਦੇ ਸਹਿਯੋਗ, ਭੈਣ ਭਰਾਵਾਂ ਨੇ ਸਾਨੂੰ ਖੜਾ ਕੀਤਾ।
ਜੀ।
ਪਰਮਾਤਮਾ ਨੇ ਦਿੱਤਾ ਬਹੁਤ ਕੁਛ ਆ ਸਾਡੇ ਕੋਲੇ। ਪਿੰਡ ਦੇ ਵਿਕਾਸ ਵਾਸਤੇ ਸਿਰਫ ਅਸੀਂ ਵੋਟ ਚੋਣ ਲੜ ਰਹੇ ਹਾਂ। ਪਿੰਡ ਦਾ ਜਿੰਨਾ ਵੀ ਹੋਇਆ, ਅਸੀਂ ਵੱਧ ਤੋਂ ਵੱਧ ਪਿੰਡ ਦੀ ਤਰੱਕੀ ਕਰਾਂਗੇ।
ਭੈਣੇ, ਪਿੰਡ ਦੇ ਵਿੱਚ ਸਰਪੰਚ ਬਣ ਕੇ ਰਹੋਗੇ ਕਿ ਸੇਵਾਦਾਰ ਬਣ ਕੇ ਰਹੋਗੇ?
ਨਹੀਂ, ਸੇਵਾਦਾਰ ਬਣ ਕੇ ਰਵਾਂਗੇ।
ਸੇਵਾਦਾਰ ਬਣ ਕੇ।
ਹਾਂਜੀ।
ਭੈਣੇ, ਬਾਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੇਡ ਕੇ ਆਇਆ ਹੈਗਾ। ਬਾਈ ਦੀ ਲਾਈਨ ਵੀ ਵੱਖਰੀ ਸੀ ਕਬੱਡੀ ਦੇ ਖੇਤਰ ਵਿੱਚ, ਬਾਈ ਨੇ ਬੜਾ ਪਿੰਡ ਦਾ ਨਾਮ ਉੱਚਾ ਕੀਤਾ ਹੈਗਾ। ਪਿੰਡ ਵਾਸੀਆਂ ਨੂੰ ਸਪੈਸ਼ਲ ਕੀ ਅਪੀਲ ਕਰਦੇ ਹੋ, ਕੀ ਬੇਨਤੀ ਕਰਦੇ ਹੋ?
ਵੀਰੇ, ਇਹ ਅਪੀਲ ਆ ਵੀ ਸਾਡਾ ਵੀ ਪਿੰਡ ਵਾਲੇ ਵੀ ਸਹਿਯੋਗ ਦੇਣ, ਅਸੀਂ ਪਿੰਡ ਵਾਲਿਆਂ ਦੇ ਨਾਲ ਹੀ ਆ।
ਜੀ।
ਹਰ ਇੱਕ ਕੰਮ ਪਿੰਡ ਦੇ ਸਹਿਯੋਗ ਨਾਲ ਹੀ ਕੀਤਾ ਜਾਊਗਾ।
ਜੀ।
ਪਿੰਡ ਦੇ ਸੇਵਾਦਾਰ ਹੀ ਹਾਂ ਅਸੀਂ, ਪਿੰਡ ਦੇ ਬਸ ਤਰੱਕੀ ਵਾਸਤੇ ਅਸੀਂ ਚੋਣ ਲੜ ਰਹੇ ਹਾਂ।
ਜੀ, ਧੰਨਵਾਦ ਭੈਣੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਾਤਾ ਜੀ, ਠੀਕ ਹੋ?
ਬਹੁਤ ਵਧੀਆ ਜੀ।
ਮਾਤਾ ਜੀ, ਪੂਰਾ ਨਾਮ ਦੱਸੋ ਆਪਣਾ ਪਹਿਲਾਂ ਤਾਂ।
ਸੁਖਜਿੰਦਰ ਕੌਰ ਟਿਵਾਣਾ।
ਠੀਕ ਹੈ। ਮਾਤਾ ਜੀ, ਕੀ ਕੀ ਗੁਣ ਆ ਬਾਈ ਬੂਟੇ ਘੁੱਦੇ ਚ?
ਬਾਈ ਬੂਟੇ ਘੁੱਦੇ ਚ ਤਾਂ ਜਿੰਨੇ ਕਹਿ ਦਈਏ ਉਨੇ ਹੀ ਗੁਣ ਹੈ ਜੀ।
ਠੀਕ ਹੈ ਜੀ।
ਕਿ ਕਬੱਡੀ ਖੇਡਦਾ ਹੈ ਪਿੰਡ ਦਾ ਨਾਮ ਉੱਚਾ ਕਰਦਾ ਹੈ ਪਿੰਡ 'ਚ ਲੜਦਾ ਬੋਲਦਾ ਨਹੀਂ, ਚੰਗੇ ਕੰਮ ਕਰਦਾ ਹੈ।
ਜੀ। ਜੀ।
ਇਹਦੇ ਲਈ ਇਹਦੀ ਪੂਰੀ ਮਦਦ ਕਰਦੇ ਆ ਕਿ ਸਰਪੰਚ ਬਣੇ, ਸਾਡੇ ਪਿੰਡ ਦੇ ਵਿੱਚ ਚੰਗੇ ਕੰਮ ਕਰੇ, ਸੇਵਾ ਕਰੇ।
ਜੀ। ਜੀ। ਜੀ।
ਤੇ ਬਸ ਇਹੀ ਉਮੀਦ ਹੈ ਸਾਨੂੰ।
ਧੰਨਵਾਦ ਮਾਤਾ ਜੀ।
ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਹਾਂਜੀ, ਠੀਕ।
ਮਾਤਾ ਜੀ, ਕਿਵੇਂ ਦੇਖਦੇ ਹੋ ਬਾਈ ਬੂਟੇ ਘੁੱਦੇ ਨੂੰ ਸਰਪੰਚ ਦਾ ਉਮੀਦਵਾਰ ਲਾਣਾ ਪਿੰਡ ਨੇ?
ਬਹੁਤ ਵਧੀਆ ਦੇਖਦੇ ਹਾਂ, ਸਾਡੇ ਬੱਚਿਆਂ ਦਾ ਭਵਿੱਖ ਬਣੂਗਾ, ਖਿਡਾਰੀ ਮੁੰਡਾ ਹੈਗਾ।
ਜੀ।
ਨਵਾਂ ਮੁੰਡਾ ਬੱਚਿਆਂ ਵਾਸਤੇ ਬਹੁਤ ਕੁਝ ਕਰੂਗਾ।
ਜੀ।
ਹਾਂ।
ਤਾਂ ਮਾਤਾ ਜੀ, ਕੀ ਕੀ ਗੁਣ ਦੇਖਦੇ ਹੋ ਹੋਰ ਬਾਈ ਚ? ਕੀ ਗੁਣ, ਖਾਸ ਗੁਣ ਕੀ ਹੈ?
ਸਾਰੇ ਹੀ ਗੁਣ ਹੈਗੇ ਬੱਚੇ 'ਚ।
ਜੀ।
ਕੋਈ ਗੁਣ ਹੈ ਨਹੀਂ ਵੀ ਇਹਦੇ 'ਚ ਹੈ ਨਹੀਂਗਾ।
ਜੀ।
ਜਿਹੜਾ ਬੱਚਾ ਖਿਡਾਰੀ ਹੈ, ਉਹ 'ਚ ਤਾਂ ਸਾਰੇ ਹੀ ਗੁਣ ਹੈ।
ਧੰਨਵਾਦ ਜੀ, ਮਿਹਰਬਾਨੀ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਹਾਂ, ਠੀਕ।
ਮਾਤਾ ਜੀ, ਕੀ ਲੱਗਦਾ ਬੂਟਾ ਤੁਹਾਡਾ?
ਬਹੁਤ ਮੇਰਾ ਮੁੰਡਾ ਲੱਗਦਾ, ਮੇਰਾ ਜੇਠ ਦਾ ਪੁੱਤ, ਦਿਓਰ ਦਾ ਪੁੱਤ ਹੈਗਾ।
ਅੱਛਾ, ਦਿਓਰ ਦਾ ਪੁੱਤ ਆ।
ਹਾਂ।
ਠੀਕ ਹੈ ਜੀ। ਤੇ ਮਾਤਾ ਜੀ, ਕਿਵੇਂ ਦੇਖਦੇ ਹੋ, ਕਿੰਨੀ ਕੁ ਟੈਨਸ਼ਨ ਹੈ?
ਬਹੁਤ ਚੰਗਾ ਦੇਖਦੇ ਹਾਂ, ਬਹੁਤ ਸੋਹਣਾ, ਟੈਨਸ਼ਨ ਸਾਨੂੰ ਕੋਈ ਨਹੀਂ ਗੀ।
ਅੱਛਾ, ਪਿੰਡ ਦਾ ਵਿਕਾਸ ਕਰੋਗੇ?
ਅਸੀਂ ਸਾਰੇ ਪਿੰਡ ਵਿਕਾਸ ਦੇਵਾਂਗੇ, ਸਾਰੇ ਪਿੰਡ ਲਈ ਵਧੀਆ ਕੰਮ ਕਰੂਗਾ।
ਠੀਕ ਹੈ, ਧੰਨਵਾਦ।
ਬਹੁਤ ਚੰਗਾ ਮੁੰਡਾ ਗਾ।
ਧੰਨਵਾਦ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਭੈਣੇ, ਠੀਕ ਹੋ?
ਠੀਕ ਆ ਬਈ।
ਭੈਣੇ, ਕਿਹੋ ਜਿਹਾ ਇਨਸਾਨ ਆ ਬਾਈ?
ਵਧੀਆ ਬਈ, ਬਹੁਤ ਵਧੀਆ।
ਧੰਨਵਾਦ ਭੈਣੇ, ਮਿਹਰਬਾਨੀ। ਹੁਣ ਆਪਣੇ ਨਾਲ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਾਈ ਬੂਟੇ ਘੁੱਦੇ ਦੀਆਂ ਭੈਣਾਂ, ਗੱਲਬਾਤ ਕਰਦੇ ਆਂ ਭੈਣ ਹੋਰਾਂ ਨਾਲ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭੈਣੇ, ਠੀਕ ਹੋ?
ਹਾਂਜੀ, ਠੀਕ ਹੈ ਜੀ।
ਭੈਣੇ, ਕਿਵੇਂ ਆ ਤੁਹਾਡੇ ਵੀਰ ਨੂੰ, ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਖੇਡਿਆ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਭੈਣੇ, ਬਾਈ ਨੂੰ ਅੱਜ ਸਰਪੰਚ ਪਦ ਦਾ ਉਮੀਦਵਾਰ ਐਲਾਨਿਆ।
ਹਾਂਜੀ।
ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਠੀਕ ਹੈ ਜੀ।
ਸਭ ਤੋਂ ਵੱਧ ਉਹਦੀ ਮਿਲਣਸਾਰਤਾ ਪਿੰਡ ਦੇ ਵਿੱਚ ਬਹੁਤ ਜ਼ਿਆਦਾ।
ਜੀ।
ਉਹ ਇੱਕ ਨਸ਼ਿਆਂ ਤੋਂ ਦੂਰ ਆ।
ਜੀ।
ਇੱਕ ਨੌਜਵਾਨ ਵਰਗਾ।
ਜੀ।
ਸਾਰੇ ਉਹਦੀ ਪਿੰਡ ਦੀ ਸਾਰੇ ਜਿਹੜਾ ਨਾਲ ਹੈ ਨੌਜਵਾਨ, ਸਾਰੇ ਉਹਦੇ ਨਾਲ ਆ।
ਜੀ।
ਹਰੇਕ ਉਹ ਧੀ ਭੈਣ ਦੀ, ਹਰੇਕ ਦੀ ਇੱਜ਼ਤ ਕਰਕੇ ਉਸ ਨੂੰ ਬੁਲਾਉਂਦਾ।
ਜੀ।
ਇਸ ਕਰਕੇ ਸਾਰੇ ਪਿੰਡ ਨੇ ਸਾਡੇ ਨੇ ਸਪੋਰਟ ਕਰਕੇ ਉਸ ਨੂੰ ਸਰਪੰਚ ਦਾ ਉਮੀਦਵਾਰ ਐਲਾਨਿਆ।
ਜੀ।
ਤੇ ਸਾਨੂੰ ਪੂਰੀ ਉਮੀਦ ਆ ਵੀ ਅਸੀਂ ਸਰਪੰਚ।
ਭੈਣੇ, ਲੱਗਦਾ ਵੀ ਨਵਾਂ ਜਿਹਾ ਮੁੰਡਾ ਹਨਾ, ਚਲੋ ਕਬੱਡੀ ਖੇਡਿਆ, ਦੇਸ਼ਾਂ ਵਿਦੇਸ਼ਾਂ ਵਿੱਚ ਖੇਡਿਆ ਗਿਆ, ਤੇ ਉਹ ਸਰਪੰਚ ਦਾ ਇੱਕ ਅਹੁਦਾ ਜ਼ਿੰਮੇਵਾਰ, ਬਹੁਤ ਵੱਡਾ ਜ਼ਿੰਮੇਵਾਰ।
ਪੂਰੀ ਬਖੂਬੀ ਨਾਲ ਨਿਭਾਉਣਗੇ।
ਨਿਭਾ ਪਾਊਗਾ?
ਹਾਂਜੀ, ਹਾਂਜੀ, ਬਹੁਤ ਵਧੀਆ ਨਿਭਾਉਣਗੇ।
ਜੀ।
ਹਾਂਜੀ।
ਧੰਨਵਾਦ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭੈਣੇ, ਠੀਕ ਹੋ?
ਹਾਂਜੀ।
ਭੈਣੇ, ਬਾਈ ਨੂੰ ਸਰਪੰਚ ਪਦ ਦਾ ਉਮੀਦਵਾਰ ਐਲਾਨਿਆ।
ਹਾਂਜੀ।
ਕਿ ਕਿਹੋ ਜਿਹਾ ਨੇਚਰ ਆ ਬਾਈ ਦਾ ਪਿੰਡ ਦੇ ਵਿੱਚ?
ਬਹੁਤ ਵਧੀਆ ਵੀਰੇ, ਨਰਮ ਸੁਭਾਅ ਦਾ ਹੈ।
ਜੀ।
ਸਾਰੇ ਪਿੰਡ ਦੀ ਸਪੋਰਟ ਹੈ ਉਹਨੂੰ।
ਜੀ।
ਹਨਾ, ਨੇਚਰ ਪੱਖੋਂ ਤਾਂ ਉਹ ਸਾਰੇ ਪਿੰਡ ਨੂੰ ਹੀ ਪਤਾ ਹੈ ਵੀ ਬੂਟੇ ਦਾ ਨੇਚਰ ਕਿਹੋ ਜਿਹਾ ਹੈ। ਬਹੁਤ ਵਧੀਆ ਨਰਮ ਸੁਭਾਅ ਦਾ ਬੱਚਾ ਹੈ।
ਜੀ।
ਇਸ ਕਰਕੇ ਉਹਨੂੰ ਪਿੰਡ ਦਾ ਮਤਲਬ ਅਹੁਦਾ ਦਿੱਤਾ ਉਹਨੂੰ ਸਰਪੰਚੀ ਦਾ।
ਭੈਣੇ, ਪਿੰਡ ਵਾਲਿਆਂ ਨੂੰ ਕੀ ਅਪੀਲ ਕਰਦੇ ਹੋ?
ਸਾਰਿਆਂ ਨੂੰ ਵੀਰੇ ਇਹੀ ਅਪੀਲ ਕਰਦੇ ਆ ਵੀ ਵੀਰੇ ਦੀ ਵੱਧ ਤੋਂ ਵੱਧ ਉਹਨਾਂ ਨੂੰ ਸਪੋਰਟ ਕਰਨ, ਉਹਨਾਂ ਨੂੰ ਵੋਟ ਕਰਨ।
ਜੀ। ਜੀ।
ਪਿੰਡ ਦਾ ਸਰਪੰਚ ਬਣ ਕੇ ਬਹੁਤ ਵਧੀਆ ਚੰਗੇ ਕੰਮ ਹੀ ਕਰੂਗਾ, ਪਿੰਡ ਦਾ ਪੂਰਾ ਵਿਕਾਸ ਕਰੂਗਾ।
ਧੰਨਵਾਦ ਭੈਣੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਠੀਕ ਹੈ ਜੀ।
ਮਾਤਾ ਜੀ, ਕੀ ਲੱਗਦਾ ਬੂਟਾ ਤੁਹਾਡਾ?
ਬੂਟਾ ਮੇਰਾ ਦਿਓਰ ਲੱਗਦਾ ਜੀ।
ਦਿਓਰ ਲੱਗਦਾ।
ਹਾਂਜੀ।
ਤੁਸੀਂ ਭਾਬੀ ਹੋ ਉਹਦੇ?
ਹਾਂਜੀ।
ਤੇ ਵੱਡੀ ਭਾਬੀ ਤਾਂ ਮਾਵਾਂ ਵਰਗੀ ਹੁੰਦੀ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਬਾਈ ਨੂੰ ਸਰਪੰਚ ਪਦ ਦਾ ਉਮੀਦਵਾਰ ਐਲਾਨਿਆ।
ਹਾਂਜੀ।
ਪਿੰਡ ਵਾਲਿਆਂ ਨੇ ਇਕੱਠ ਮਾਰ ਕੇ।
ਹਾਂਜੀ।
ਤੇ ਮੈਂ ਸੁਣਿਆ ਵੀ ਬਾਈ ਉਹਦੇ ਇਕੱਠ ਦੇ ਵਿੱਚ ਹੈ ਵੀ ਨਹੀਂ ਸੀ, ਹਨਾ?
ਹੈ ਨਹੀਂ ਸੀ।
ਦੂਜੇ ਦਿਨ ਪਤਾ ਲੱਗਾ ਮੈਨੂੰ ਸਰਪੰਚ ਬਣਾਉਂਦੇ ਆ।
ਹਾਂਜੀ, ਹਾਂਜੀ।
ਤੁਹਾਨੂੰ ਲੱਗਦਾ ਵੀ ਬੂਟਾ ਸਰਪੰਚ ਦੀ ਜ਼ਿੰਮੇਵਾਰੀ ਨਿਭਾ ਦੂਗਾ?
ਨਿਭਾ ਦੂਗਾ ਜੀ, ਸਾਨੂੰ ਪੂਰਾ ਯਕੀਨ ਹੈ।
ਤੁਸੀਂ ਔਨ ਕੈਮਰਾ ਰਿਕਾਰਡਿੰਗ ਦੇ ਵਿੱਚ ਜ਼ਿੰਮੇਵਾਰੀ ਲੈਂਦੇ ਹੋ ਬਾਈ ਦੀ?
ਜ਼ਿੰਮੇਵਾਰੀ ਲੈਂਦੇ ਪੂਰੀ ਜੀ।
ਵੀ ਬਾਈ ਪਿੰਡ ਦੇ ਵਿਕਾਸ
ਹਾਂਜੀ, ਹਾਂਜੀ, ਪੂਰੇ ਕਰੂ ਵਿਕਾਸ ਜੀ।
ਠੀਕ ਹੈ ਜੀ।
ਹਾਂਜੀ।
ਤੇ ਭੈਣੇ, ਕਈ ਵਾਰੀ ਜੇ ਚਲੋ ਨੌਜਵਾਨ ਮੁੰਡਾ, ਕਈ ਵਾਰੀ ਕੋਈ ਗ੍ਰਾਂਟ ਗਰੂੰਟ ਇੱਧਰ ਉੱਧਰ ਤਾਂ ਨਹੀਂ ਕਰਦਾ?
ਹਾਂਜੀ। ਨਹੀਂ, ਨਹੀਂ, ਨਹੀਂ ਜੀ, ਇਹਦੇ ਕੋਲ ਬਹੁਤ ਕੁਛ ਮਾਲਕ ਨੇ ਦਿੱਤਾ ਜੀ।
ਰੱਜਿਆ ਪੁੱਜਿਆ ਇਨਸਾਨ ਹੈ?
ਰੱਜਿਆ ਪੁੱਜਿਆ ਇਨਸਾਨ ਹੈ ਜੀ।
ਕਿਸੇ ਚੀਜ਼ ਦੀ ਭੁੱਖ ਤਾਂ ਨਹੀਂ?
ਨਾ ਜੀ, ਨਾ ਜੀ।
ਧੰਨਵਾਦ ਜੀ, ਬੜੀ ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਭੈਣੇ, ਠੀਕ ਹੋ?
ਹਾਂਜੀ।
ਭੈਣੇ, ਪੂਰਾ ਨਾਮ ਦੱਸੋ।
ਗੁਰਵਿੰਦਰ ਕੌਰ ਜੀ।
ਠੀਕ ਆ।
ਭੈਣੇ, ਬਾਈ ਤੁਹਾਡਾ ਵੀਰ ਹੈ ਹਨਾ?
ਹਾਂਜੀ।
ਤੁਹਾਡਾ ਵੱਡਾ ਕਿ ਛੋਟਾ?
ਸਭ ਤੋਂ ਵੱਡਾ ਹੈ ਜੀ, ਮੈਂ ਵੱਡੀ ਹਾਂ ਸਭ ਤੋਂ, ਸਭ ਤੋਂ ਛੋਟੇ ਹੈ ਜੀ।
ਅੱਛਾ, ਉਹ ਬੂਟਾ ਸਭ ਤੋਂ ਛੋਟਾ ਹੈਗਾ?
ਹਾਂਜੀ, ਸਭ ਤੋਂ ਛੋਟੇ ਹੈ ਜੀ।
ਭੈਣੇ, ਤੁਹਾਡੇ ਛੋਟੇ ਵੀਰ ਨੂੰ ਪਿੰਡ ਵਾਲਿਆਂ ਨੇ ਸਰਪੰਚ ਪਦ ਦਾ ਉਮੀਦਵਾਰ ਐਲਾਨਿਆ ਹਨਾ?
ਹਾਂਜੀ।
ਕਿਵੇਂ ਇਹ ਦੇਖਦੇ ਹੋ, ਕਿਵੇਂ ਲੱਗਦਾ?
ਬਹੁਤ ਵਧੀਆ ਜੀ। ਬਹੁਤ ਵਧੀਆ, ਸਾਡੇ ਵੀਰ ਦਾ ਸੁਭਾਅ ਬਹੁਤ ਜ਼ਿਆਦਾ ਵਧੀਆ, ਹਰ ਇੱਕ ਦੀ ਰਿਸਪੈਕਟ ਕਰਦਾ ਹੈ ਹਰ ਇੱਕ ਨੂੰ ਵਧੀਆ ਵੀ ਬੁਲਾਉਂਦਾ ਮਿਲਦਾ ਹੈਗਾ, ਨਸ਼ਿਆਂ ਤੋਂ ਰਹਿਤ ਹੈਗਾ ਬਹੁਤ ਸਾਨੂੰ ਆਪਦੇ ਵੀਰ ਤੇ ਬਹੁਤ ਮਾਣ ਹੈਗਾ ਹਾਂਜੀ।
ਜੀ। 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 ਤੇ ਭੈਣੇ, ਇੱਕ ਸਰਪੰਚ ਦੀ ਜਿਹੜੇ ਅਹੁਦਾ ਹੁੰਦਾ ਹਨਾ, ਬਹੁਤ ਜ਼ਿੰਮੇਵਾਰ ਅਹੁਦਾ ਹੁੰਦਾ ਹੈਗਾ, ਤੁਹਾਨੂੰ ਲੱਗਦਾ ਵੀ ਤੁਹਾਡਾ ਵੀ ਛੋਟਾ ਵੀਰ ਹੈ ਵੀ ਅਹੁਦੇ ਨੂੰ ਪੂਰਾ ਤਨਦੇਹੀ ਨਾਲ ਨਿਭਾ ਦੂਗਾ?
ਹਾਂਜੀ, ਬਰੋ ਤਨ ਮਨ ਨਾਲ ਪੂਰੇ ਨਾਲ ਨਿਭਾਊਗਾ, ਸਾਡਾ ਵੀਰ ਤੇ ਬਹੁਤ ਵਿਸ਼ਵਾਸ ਹੈ ਜੀ।
ਠੀਕ ਹੈ ਭੈਣੇ।
ਹਾਂਜੀ।
ਭੈਣੇ, ਪਿੰਡ ਨੂੰ ਤਰੱਕੀ ਦੇ ਰਾਹ ਲੈ ਕੇ ਜਾਊ?
ਹਾਂਜੀ, ਪੂਰਾ।
ਭੈਣੇ, ਪਿੰਡ ਵਾਲਿਆਂ ਨੂੰ, ਤੁਸੀਂ ਪਿੰਡ ਦੀ ਧੀ ਭੈਣ ਹੋਣਾ ਘੁੱਦੇ ਪਿੰਡ ਦੀ, ਖਾਸ ਕਰਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ।
ਤੁਹਾਡੀਆਂ ਭਰਜਾਈਆਂ ਵੀ ਹੈ ਪਿੰਡ ਦੇ ਵਿੱਚ ਸਾਰੀਆਂ ਹਨਾ, ਜਿਹੜੀਆਂ ਵਹੁਟੀਆਂ ਹੋਣਗੀਆਂ, ਚਾਚੀਆਂ ਤਾਈਆਂ, ਤੇ ਤੁਹਾਡੀਆਂ ਭੈਣਾਂ ਵੀ ਆ, ਤੁਹਾਡੇ ਭਤੀਜੇ ਆ ਭਤੀਜੀਆਂ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪਿੰਡ ਵਾਸੀਆਂ ਨੂੰ?
ਹਾਂਜੀ। ਬਸ ਅਸੀਂ ਇਹੀ ਆਹਨੇ ਵੀ ਸਾਡੇ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵੀ ਹਾਂ, ਸਰਪੰਚ ਬਣ ਕੇ ਉਹ ਆਪਦੇ ਪਿੰਡ ਦਾ ਆਪਣੇ ਵਿਕਾਸ ਕਰੂਗਾ, ਨਵੀਂ ਪੀੜ੍ਹੀ ਦਾ ਨੌਜਵਾਨ ਹੈ, ਨਵੀਂ ਪੀੜ੍ਹੀ ਬਾਰੇ ਉਹਨੂੰ ਸਭ ਪਤਾ ਹੈ, ਪਿੰਡ ਨੂੰ ਨਸ਼ਿਆਂ ਤੋਂ ਰਹਿਤ ਕਰੂਗਾ ਬਸ ਇਹੀ ਹੈ ਵੀ ਸਾਡੇ ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰੋ।
ਜੀ। ਜੀ। ਜੀ, ਧੰਨਵਾਦ ਭੈਣੇ, ਮਿਹਰਬਾਨੀ। ਬੇਟਾ ਠੀਕ ਹੋ?
ਹਾਂਜੀ, ਵਧੀਆ ਜੀ।
ਬੇਟਾ, ਬੂਟਾ ਕੀ ਲੱਗਦਾ ਤੁਹਾਡਾ?
ਮੇਰਾ ਵੱਡਾ ਵੀਰ ਹੈ।
ਵੱਡਾ ਵੀਰ ਆ।
ਹਾਂਜੀ।
ਵੱਡੇ ਵੀਰ ਤੋਂ ਫਿਰ ਕਿੰਨੀ ਕੁ ਉਮੀਦ ਹੈ ਜੋ ਸਰਪੰਚ ਬਣ ਗਿਆ?
ਬਹੁਤ ਉਮੀਦ ਹੈ, ਸਾਰੇ ਪਿੰਡ ਨੂੰ ਹੀ ਉਮੀਦ ਹੈ, ਇਕੱਲੇ ਸਾਨੂੰ ਨਹੀਂ, ਸਾਡੇ ਪਰਿਵਾਰ ਨੂੰ ਨਹੀਂ, ਸਾਰੇ ਪਿੰਡ ਨੂੰ ਹੀ ਬਹੁਤ ਉਮੀਦ ਹੈ, ਕਿਉਂਕਿ ਬਹੁਤ ਚੰਗਾ ਇਨਸਾਨ ਹੈ। ਸਾਰੇ ਪਿੰਡ ਦੇ ਵਿੱਚ ਬੋਲ ਬਾਲ ਚਾਲਾ ਬਹੁਤ ਵਧੀਆ ਉਹਦਾ, ਸਾਰਿਆਂ ਨਾਲ ਉਹਦੀ ਵਧੀਆ ਬਣਦੀ ਹੈ। ਕਿਸੇ ਨੂੰ ਉਹਨੇ ਅੱਜ ਤੱਕ ਉੱਚੀ ਆਵਾਜ਼ 'ਚ ਕਿਸੇ ਨੂੰ ਬੋਲਿਆ ਨਹੀਂ, ਸਭ ਨਾਲ ਬਣਾ ਕੇ ਰੱਖੀ ਹੈ।
ਭੈਣੇ, ਮੈਂ ਸੁਣਿਆ ਤੁਹਾਡੇ ਗਵਾਂਢੀ ਪਿੰਡਾਂ ਦਾ ਹੀ ਮੈਂ ਵੀ, ਵੀ ਬੂਟਾ ਘੁੱਦਾ ਇੱਕ ਪਿੰਡ ਦੇ ਵਿੱਚ ਹਰਮਨ ਪਿਆਰਾ ਇਨਸਾਨ ਹੈ, ਇਹ ਸੱਚ ਹੈ ਕਿ ਕਿਵੇਂ ਆ?
ਹਾਂਜੀ, ਬਿਲਕੁਲ ਸੱਚ ਹੈ ਵੀਰੇ, ਬਹੁਤ ਜ਼ਿਆਦਾ ਹਰਮਨ ਪਿਆਰਾ ਸਭ ਦਾ। ਇੱਕ ਤਾਂ ਉਹ ਕਬੱਡੀ ਖੇਡਦਾ ਕਰਕੇ ਵੀ ਬਹੁਤ ਮਸ਼ਹੂਰ ਹੈ ਸਾਰੇ ਆਸੇ-ਪਾਸੇ ਪਿੰਡਾਂ ਦੇ ਵਿੱਚ, ਬਹੁਤ ਉਹ ਦੂਰ ਤੱਕ ਖੇਡ ਕੇ ਵੀ ਆਇਆ, ਸਾਰਿਆਂ ਨੂੰ ਬਹੁਤ ਮਾਣ ਹੈ ਉਹਦੇ ਤੇ।
ਜੀ। ਠੀਕ ਹੈ।
ਹਾਂਜੀ।
ਭੈਣੇ, ਕੀ ਨੌਜਵਾਨ ਵਰਗ ਹੋ ਤੁਸੀਂ, ਖਾਸ ਕਰਕੇ ਨੌਜਵਾਨ ਕੁੜੀਆਂ ਮੁੰਡਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਮੈਂ ਬਸ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਸਾਰੇ ਵੀਰ ਦੀ ਸਪੋਰਟ ਕਰਨ, ਕਿਉਂਕਿ ਵੀਰੇ ਨੂੰ ਵੀ ਅੱਜ ਕੱਲ੍ਹ ਨਵੀਂ ਪੀੜ੍ਹੀ ਦਾ ਸਭ ਪਤਾ ਹੈ ਕਿ ਕੀ ਕੁਝ ਹੋ ਰਿਹਾ ਦੁਨੀਆ ਤੇ। ਉਹ ਸਾਰੇ ਨੌਜਵਾਨ ਜਿਹੜੇ ਹੁਣ ਅੱਜ ਕੱਲ੍ਹ ਦੀ ਜਨਰੇਸ਼ਨ ਆ, ਉਹਨਾਂ ਨੂੰ ਵੀ ਸਪੋਰਟ ਕਰੂਗਾ, ਉਹਨਾਂ ਨੂੰ ਸਮਝਾਊਗਾ ਵੀ, ਸਾਰੇ ਪਿੰਡ ਦੇ ਨਾਲ ਖੜੂਗਾ ਉਹ।
ਠੀਕ ਹੈ, ਧੰਨਵਾਦ ਜੀ, ਮਿਹਰਬਾਨੀ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਮਾਤਾ ਜੀ, ਠੀਕ ਹੋ?
ਹਾਂ, ਠੀਕ।
ਮਾਤਾ ਜੀ, ਕੀ ਲੱਗਦਾ ਬੂਟਾ?
ਬੂਟਾ ਸਾਡਾ ਪੁੱਤ ਲੱਗਦਾ ਬੇਟਾ।
ਪੁੱਤ ਲੱਗਦਾ ਤੁਹਾਡਾ। ਤੁਹਾਡੇ ਪੁੱਤ ਨੂੰ ਅੱਜ ਪਿੰਡ ਨੇ ਬਹੁਤ ਵੱਡਾ ਅਹੁਦਾ ਬਖਸ਼ਿਆ।
ਹਾਂਜੀ।
ਕਿਵੇਂ ਦੇਖਦੇ ਹੋ?
ਠੀਕ ਦੇਖਦੇ ਹਾਂ ਜੀ।
ਬਖੂਬੀ ਨਿਭਾ ਪਾਊਗਾ?
ਹਾਂ, ਹਾਂ, ਵਧੀਆ ਜੀ।
ਬੜੀ ਵੱਡੀ ਜ਼ਿੰਮੇਵਾਰੀ, ਤੁਹਾਡਾ ਪਿੰਡ ਘੁੱਦਾ ਬਹੁਤ ਮਸ਼ਹੂਰ ਪਿੰਡ ਹੈ।
ਬਹੁਤ ਮਸ਼ਹੂਰ ਹੈ ਜੀ, ਹਾਂਜੀ।
ਠੀਕ ਹੈ ਜੀ। ਤੇ ਪਿੰਡ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਊ?
ਹਾਂਜੀ।
ਵਿਸ਼ਵਾਸ ਹੈ?
ਹਾਂਜੀ।
ਧੰਨਵਾਦ ਜੀ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਹੋ?
ਹਾਂਜੀ।
ਵੀਰੇ, ਕੀ ਲੱਗਦਾ ਬੂਟਾ ਘੁੱਦਾ ਤੁਹਾਡਾ?
ਬੂਟਾ ਜੀ ਦਿਓਰ ਲੱਗਦਾ।
ਦਿਓਰ ਲੱਗਦਾ।
ਹਾਂਜੀ।
ਠੀਕ ਹੈ। ਤੁਹਾਡੇ ਦਿਓਰ ਨੂੰ ਅੱਜ ਪਿੰਡ ਨੇ ਬਹੁਤ ਵੱਡਾ ਸਨਮਾਨ ਦਿੱਤਾ।
ਬਹੁਤ ਜ਼ਿਆਦਾ ਵੱਡਾ ਜੀ, ਵਧੀਆ।
ਕਿਵੇਂ ਫੀਲ ਹੁੰਦਾ ਹੈਗਾ?
ਬਹੁਤ ਵਧੀਆ ਫੀਲ ਹੁੰਦਾ ਜੀ, ਵਧੀਆ ਖੁਸ਼ੀ ਦੀ ਗੱਲ ਹੈ। ਸਾਨੂੰ ਲੱਗਦਾ ਹੈ ਵੀ ਸਾਰੇ ਪਿੰਡ ਦੇ ਸਹਿਯੋਗ ਨਾਲ ਵੀ ਬੂਟੇ ਨੂੰ ਜਿਤਾਇਆ ਜਾਵੇ, ਸਰਪੰਚ ਬਣਾਇਆ ਜਾਵੇ, ਆਉਣ ਵਾਲੇ
ਦਿਨਾਂ ਦਾ ਤੇ ਕੰਮਾਂ ਦਾ ਸੁਧਾਰ ਹੋਵੇ ਜੀ ਪਿੰਡ ਦਾ।
ਕਿ ਕੁਝ ਪਰਸੈਂਟ ਪੰਜਾਬ ਦੀ ਜਵਾਨੀ ਕਰਾਹੇ ਪੈ ਗਈ, ਨਸ਼ਾ ਵੱਲ ਮੁੜ ਪਈ।
ਹਾਂਜੀ।
ਤੇ ਬੂਟਾ ਘੁੱਦਾ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ।
ਹਾਂਜੀ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੇਡਿਆ।
ਹਾਂਜੀ।
ਵੱਡੇ ਸਨਮਾਨਾਂ ਨਾਲ ਸਨਮਾਨ ਹੋਇਆ ਬਾਈ ਦਾ, ਹਨਾ?
ਹਾਂਜੀ, ਹੋਏ ਜੀ।
ਬਹੁਤ ਵੱਡੇ ਨਾਮ ਜਿੱਤੇ ਆ। ਮੇਰੇ ਪਿੰਡ ਘੁੱਦੇ ਤੋਂ, ਸੌਰੀ, ਮੇਰੇ ਪਿੰਡ ਪਥਰਾਲੇ ਤੋਂ ਬਾਈ ਨੂੰ ਘੋੜੇ ਨਾਲ ਸਨਮਾਨ ਹੋਇਆ ਸੀਗਾ।
ਹਾਂਜੀ, ਹੋਏ ਸੀ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਬਾਈ ਜੋ ਮਾੜਾ ਮੋਟਾ ਪਿੰਡ ਵਿੱਚ ਨਸ਼ਾ ਉਹਨੂੰ ਖਤਮ ਕਰ ਦੂਗਾ?
ਹਾਂਜੀ, ਨਸ਼ਾ ਖਤਮ ਕਰਨਗੇ।
ਜੀ।
ਹਾਂਜੀ, ਨਸ਼ਾ ਖਤਮ ਕਰਨਗੇ, ਪਿੰਡ ਦਾ ਸੁਧਾਰ ਕਰਨਗੇ, ਵੀ ਆਉਣ ਵਾਲੇ ਸਮੇਂ 'ਚ ਵੀ ਵਧੀਆ ਧਿਆਨ ਕਰਨਗੇ ਗੱਲਾਂ ਦਾ ਜੀ, ਆਉਣ ਵਾਲਿਆਂ ਦਾ ਜੀ।
ਤੁਸੀਂ ਚਾਹੁੰਦੇ ਵੀ ਪਿੰਡ ਦੇ ਵਿੱਚ ਇੱਕ ਗਰਾਊਂਡ ਹੋਵੇ?
ਗਰਾਊਂਡ ਵੀ ਹੋਵੇ ਜੀ, ਵੱਧ ਤੋਂ ਵੱਧ ਸਹੂਲਤਾਂ ਹੋਰ ਵੀ ਹੋਣ ਜੀ।
ਜੀ।
ਲੜਕੀਆਂ ਲਈ ਵੀ ਹੋਣ ਜੀ, ਲੜਕਿਆਂ ਲਈ ਵੀ ਹੋਣ ਜੀ।
ਜੀ।
ਤੇ ਔਰਤਾਂ ਲਈ ਵੀ ਹੋਣ, ਸਭ ਕੁਝ ਹੋਵੇ ਜੀ।
ਜੀ।
ਹਾਂਜੀ।
ਧੰਨਵਾਦ ਜੀ। ਮੈਂਬਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਐਂ ਜੇ ਦੱਸੋ ਵੀ ਤੁਸੀਂ ਸਾਬਕਾ ਮੈਂਬਰ ਹੋ ਗਏ, ਪੰਚਾਇਤ ਨਵੀਂ ਚੁਣੀ, ਕਿਵੇਂ ਲੱਗਦਾ?
ਬਹੁਤ ਵਧੀਆ ਜੀ।
5 ਸਾਲ ਸੇਵਾ ਨਿਭਾਤੀ।
ਫੇਰ ਚੁਣੀ ਹੈ, ਫੇਰ ਵਾਰ ਮੌਕਾ ਦਿੱਤਾ ਜੀ ਫੇਰ।
ਅੱਛਾ, ਹੁਣ ਫੇਰ ਮੈਂਬਰ ਹੋ ਜੀ?
ਨਹੀਂ ਜੀ, ਅਸੀਂ ਸਾਡਾ ਆਪ ਦਾ ਮੁੰਡਾ ਹੀ ਹੈ ਜੀ।
ਬੂਟਾ ਤੁਹਾਡਾ ਆਪਦਾ ਮੁੰਡਾ। ਠੀਕ ਹੈ ਜੀ। ਤੇ ਕਿਹੋ ਜਿਹਾ ਸੁਭਾਅ ਬਾਈ ਦਾ?
ਬਹੁਤ ਵਧੀਆ ਜੀ।
ਚੰਗਾ ਸੁਭਾਅ?
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਬੇਟਾ, ਕੀ ਹਾਲ ਆ, ਠੀਕ ਹੋ?
ਠੀਕ।
ਬੇਟਾ, ਕੀ ਲੱਗਦਾ ਬੂਟਾ ਤੁਹਾਡਾ?
ਚਾਚਾ ਲੱਗਦਾ।
ਚਾਚਾ ਜੀ ਲੱਗਦਾ। ਤੁਹਾਡੇ ਚਾਚਾ ਜੀ ਨੂੰ ਅੱਜ ਸਰਪੰਚ ਬਣਨ ਜਾ ਰਿਹਾ, ਕਿਵੇਂ ਜਿਹਾ ਲੱਗਦਾ, ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਹੈ।
ਵਧੀਆ। ਚਾਚਾ ਝਿੜਕਦਾ ਵੀ ਹੁੰਦਾ ਕਿ ਨਹੀਂ ਝਿੜਕਦਾ?
ਨਹੀਂ।
ਪਿਆਰ ਕਰਦਾ ਪੂਰਾ ਤੁਹਾਨੂੰ?
ਹਾਂਜੀ।
ਬੱਚਿਆਂ ਨਾਲ ਪੂਰਾ ਪਿਆਰ ਹੈ?
ਹਾਂਜੀ।
ਧੰਨਵਾਦ ਜੀ। ਭੈਣੇ, ਮੈਂ ਤੁਹਾਡੇ ਕੋਲ ਦੁਬਾਰੇ ਕੈਮਰਾ ਲੈ ਕੇ ਆਇਆ ਹੈਗਾ ਤੇ ਤੁਸੀਂ ਬਾਈ ਬੂਟੇ ਧਰਮ ਪਤਨੀ ਹੋ, ਤੁਹਾਡਾ ਨਾਮ ਦੱਸਿਓ ਦੁਬਾਰਾ ਮੈਨੂੰ।
ਅਮਨਦੀਪ ਕੌਰ।
ਅਮਨਦੀਪ ਕੌਰ ਹੋ, ਠੀਕ ਹੈ। ਭੈਣੇ, ਕਈ ਵਾਰੀ ਬਾਈ ਨੂੰ 19 21 ਗੱਲ ਵੀ ਹੋ ਜਾਂਦੀ ਹੋਣੀ ਹੈ, ਕਿਹੋ ਜਿਹਾ ਸੁਭਾਅ ਤੁਸੀਂ ਦੱਸੋ, ਪਰਸਨਲ ਸੁਭਾਅ ਪਤਾ ਹੁੰਦਾ ਪਤਨੀ ਨੂੰ ਬੰਦੇ ਦਾ।
ਵੀਰੇ, ਬਹੁਤ ਵਧੀਆ ਨੇਚਰ ਆ।
ਠੀਕ ਹੈ।
ਹਾਂਜੀ, ਪੂਰੇ ਦਿਲ ਦੇ ਸਾਫ਼ ਨੇ।
ਠੀਕ ਹੈ, ਚੰਗਾ ਇਨਸਾਨ ਹੈ।
ਹਾਂਜੀ, ਬਹੁਤ ਵਧੀਆ।
ਕਈ ਵਾਰੀ ਕੋਈ ਮਾੜਾ ਮਾੜਾ ਝਗੜਾ ਝੂੜਾ ਤਾਂ ਹੁੰਦਾ ਹੋਣਾ ਕਿ ਨਹੀਂ ਹੁੰਦਾ?
ਨਹੀਂ ਵੀਰੇ।
ਭੈਣੇ, ਮੈਂ ਤੁਹਾਨੂੰ ਪਹਿਲਾਂ ਪੁੱਛਿਆ ਸੀ ਵੀ ਮੇਰੇ ਸ਼ਬਦ ਥੋੜੇ ਕਰੜੇ ਹੁੰਦੇ ਆ। ਕਈ ਵਾਰੀ ਪਿੰਡ ਦੇ ਵਿੱਚੋਂ ਕੋਈ ਇਹੋ ਜਿਹਾ ਲਾਂਭਾ ਆ ਜਾਂਦਾ ਸਰਪੰਚ ਬਣਨ ਤੋਂ ਬਾਅਦ ਵੀ ਬੂਟੇ ਨੇ ਆਹ ਕੰਮ ਐ ਫੈਸਲਾ ਐ ਨਹੀਂ ਸੀ ਐ ਕਰਨਾਗਾ, ਫਿਰ ਕੰਨ ਪੱਟਣ ਦਾ ਤਾਂ ਮਾੜਾ ਜਿਹਾ ਰੱਖੋਗੇ ਹੱਕ?
ਹਾਂ ਹਾਂ ਹਾਂ।
ਹਾਂਜੀ।
ਠੀਕ ਹੈ।
ਵੈਸੇ ਅਸੀਂ ਫੈਸਲੇ ਸਮਝਦਾਰੀ ਨਾਲ ਲਵਾਂਗੇ ਵੀਰੇ।
ਠੀਕ ਹੈ, ਇਹ ਜੀ ਨੌਬਤ ਤਾਂ ਨਹੀਂ ਹੁੰਦੀ?
ਨਹੀਂ ਵੀਰੇ, ਕਦੇ ਵੀ ਨਹੀਂ ਆਵੇਗੀ।
ਚਲੋ ਸੌਰੀ ਭੈਣੇ, ਥੋੜਾ ਹਾਸਾ ਠੱਠਾ ਸੀ। ਭੈਣੇ, ਲਾਸਟ ਤੇ ਪੁੱਛਦਾ ਮੈਂ, ਪਿੰਡ ਵਾਲਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜੋ ਭੈਣਾਂ ਆਈਆਂ, ਨੌਜਵਾਨ ਵਰਗ, ਹਰ ਵਰਗ ਨੂੰ ਕੀ ਵਿਸ਼ਵਾਸ ਦਿਵਾਉਂਦੇ ਹੋ ਲਾਸਟ ਤੇ, ਕੀ ਬੇਨਤੀ ਕਰਦੇ ਹੋ?
ਵੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੇ ਪਹਿਲਾਂ ਤਾਂ ਸਪੋਰਟ ਤੇ ਸਾਨੂੰ ਸਰਪੰਚੀ ਜੋ ਸਾਡੇ ਆਈ ਤੇ ਵੀ ਸਾਰਾ ਵਿਕਾਸ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੋਊਗਾ ਵੀਰੇ।
ਜੀ।
ਕੋਈ ਵੀ ਕੰਮ ਨਹੀਂ ਇਹੋ ਜਿਹਾ ਜਿਹੜਾ ਅਸੀਂ ਰੋਕਾਂਗੇ ਜਾਂ ਹੋਵੇ ਨਾ, ਹਰ ਇੱਕ ਕੰਮ ਪੂਰੇ ਧਿਆਨ ਨਾਲ ਤੇ ਤਸੱਲੀ ਨਾਲ ਕੀਤਾ ਜਾਊਗਾ ਵੀਰੇ।
ਭੈਣੇ, ਕਈ ਵਾਰੀ ਸਰਪੰਚ ਪਦ ਦਾ ਜਦੋਂ ਬੰਦਾ ਬਣ ਜਾਂਦਾ ਸਰਪੰਚ, ਸਰਪੰਚੀ ਦੇ ਵਿੱਚ ਇਹੋ ਜਿਹੇ ਫੈਸਲੇ ਆਉਂਦੇ ਜਿੱਥੇ ਧੀ ਭੈਣ ਦੀ ਕਈ ਵਾਰੀ ਕੋਈ ਗੱਲਬਾਤ ਹੋ ਜਾਂਦੀ ਹੈ, ਤਾਂ ਉੱਥੇ ਫਿਰ ਤੁਸੀਂ ਬਾਈ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ?
ਵੀਰੇ, ਪੂਰਾ ਪੂਰਾ ਸਹਿਯੋਗ ਦੇਵਾਂਗੇ।
ਠੀਕ ਹੈ। ਬੇਟਾ, ਮੈਂ ਤੁਹਾਡੇ ਕੋਲੇ ਦੁਬਾਰੇ ਆਉਣਾਗਾ। ਇੱਕ ਸਰਪੰਚ ਬਣਨ ਤੋਂ ਬਾਅਦ, ਪੰਚਾਇਤ ਬਣਨ ਤੋਂ ਬਾਅਦ ਇੱਕ ਟੀਮ ਬਣਦੀ ਹੁੰਦੀ ਹੈ ਪਿੰਡ ਨੂੰ ਅੱਗੇ ਲਿਜਾਣ ਵਾਸਤੇ।
ਹਾਂਜੀ।
ਤੁਸੀਂ ਫਿਰ ਉਹ ਟੀਮ ਨੂੰ ਪਿੰਡ ਨੂੰ ਅੱਗੇ ਲਿਜਾਣ, ਵਿਕਾਸ ਕਰਨ ਵਾਸਤੇ ਉਹ ਟੀਮ ਦਾ ਹਿੱਸਾ ਰਹੋਗੇ ਜ਼ਰੂਰ?
ਹਾਂਜੀ, ਬਿਲਕੁਲ ਬਿਲਕੁਲ ਨਾਲ ਚੱਲਾਂਗੇ ਸਾਰੇ ਇਕੱਠੇ ਹੋ ਕੇ, ਸਾਰੇ ਪਿੰਡ ਦੇ ਕੋਈ ਵੀ ਰੌਲਾ ਹੈ ਚਾਹੇ, ਸਾਰੇ ਨਾਲ ਹੋ ਕੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਪੂਰਾ ਸਹੀ ਫੈਸਲਾ ਕੀਤਾ ਜਾਊਗਾ।
ਧੰਨਵਾਦ ਬੇਟਾ।
ਠੀਕ ਹੈ।
ਇਹ ਸੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬੂਟਾ ਘੁੱਦਾ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਸ਼ਰੀਕਾ, ਉਹਨਾਂ ਦੀਆਂ ਚਾਚਿਆਂ ਤਾਈਆਂ, ਉਹਨਾਂ ਦੀਆਂ ਭਾਬੀਆਂ ਨਾਲ ਆਪਾਂ ਗੱਲਬਾਤ ਕੀਤੀ ਆ। ਆਪ ਜੀ ਨੂੰ ਪਤਾ ਹੈ ਵੀ ਬਾਈ ਬੂਟੇ ਘੁੱਦੇ ਨੂੰ ਪਿੰਡ ਦਾ ਸਰਪੰਚ ਉਮੀਦਵਾਰ ਐਲਾਨਿਆ ਗਿਆ। ਪੁਰਜ਼ੋਰ ਪਰਿਵਾਰ ਦੀ, ਉਹਨਾਂ ਦੀ ਫੈਮਿਲੀ ਦੀ, ਸ਼ਰੀਕੇ ਦੀ, ਪਿੰਡ ਵਾਸੀਆਂ ਨੂੰ ਉਮੀਦ ਹੈ ਵੀ ਬਾਈ ਬੂਟਾ ਘੁੱਦਾ ਜਿੱਤ ਕੇ ਸਰਪੰਚ ਬਣਨ ਤੋਂ ਬਾਅਦ ਪਿੰਡ ਦਾ ਵਿਕਾਸ ਕਰੂਗਾ ਤੇ ਪਿੰਡ ਨੂੰ ਅੱਗੇ ਲੈ ਕੇ ਜਾਊਗਾ। ਧੰਨਵਾਦ ਜੀ। ਕੈਮਰਾਮੈਨ ਖੁਸ਼ਦੀਪ ਸਿੰਘ ਪਥਰਾਲੇ ਦੇ ਨਾਲ ਡਾਕਟਰ ਨਿਰਮਲ ਸਿੰਘ ਪਥਰਾਲੇ ਦੀ ਰਿਪੋਰਟ। ਧੰਨਵਾਦ ਜੀ।